ਸਤਿ ਸ੍ਰੀ ਅਕਾਲ, ਤੁਸੀਂ ਜੁੜੇ ਹੋ ਤਖਤ ਪੰਜਾਬ ਦੇ ਨਾਲ, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ, ਮੇਰੇ ਨਾਲ ਡਾਕਟਰ ਹਰਸ਼ਿੰਦਰ ਕੌਰ ਜੀ ਮੌਜੂਦ ਨੇ। ਅਸੀਂ ਬੇਹੱਦ ਅਹਿਮ ਮੁੱਦਿਆਂ ਤੇ ਚਰਚਾ ਕਰਾਂਗੇ। ਉਮੀਦ ਹੈ ਕਿ ਤੁਸੀਂ ਆਪਣੇ ਵਿਚਾਰ ਪੰਜਾਬੀ ਕਮੈਂਟ ਕਰੋਗੇ ਤੇ ਲਾਈਕ ਸ਼ੇਅਰ ਜ਼ਰੂਰ ਕਰੋਗੇ। ਸਵਾਗਤ ਹੈ ਤੁਹਾਡਾ ਡਾਕਟਰ ਸਾਹਿਬ।
ਬਹੁਤ ਧੰਨਵਾਦ ਸੁਖਵਿੰਦਰ ਜੀ। ਮੈਂ ਪਹਿਲਾਂ ਫਿਰ ਬੇਨਤੀ ਕਰਦੇ ਹਾਂ, ਕਿਉਂਕਿ Jammu Kashmir ਵਾਲੇ ਪਾਸੇ ਕਿਤੇ ਥੋੜਾ ਬਹੁਤ ਆਵਾਜ਼ 'ਚ ਜੇ ਇਧਰੋਂ ਹੇਰ ਫੇਰ ਹੋ ਜਾਏਗੀ ਤਾਂ ਮੈਂ ਪਹਿਲਾਂ ਖਿਮਾ ਮੰਗ ਲਿਆ। ਦੂਸਰੀ ਅਹਿਮ ਚੀਜ਼ ਕਿ ਜੋ ਇੱਥੋਂ ਦੇ ਜੋ ਲੋਕਾਂ ਦਾ ਇਸ ਵੇਲੇ ਜੋ ਫੀਡਬੈਕ, ਮੈਂ ਉਹ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਨਾ ਚਾਹਾਂਗੀ, ਜੋ ਵੀ ਤੁਹਾਡੇ ਸਵਾਲ ਹੋਣਗੇ।
ਜੀ
ਜੀ।
ਜੀ, ਪਹਿਲਾਂ ਅਸੀਂ ਜੋ ਪੰਥਕ ਪੋਲਿਟਿਕਸ ਦੇ ਵਿੱਚ ਵਾਪਰ ਰਿਹਾ, ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਬਿਆਨ ਜਾਂ ਜਿਸ ਢੰਗ ਨਾਲ ਉਹ ਕਹਿ ਰਹੇ ਨੇ ਕਿ ਗਰਦ ਵੀ ਉੱਠੇਗੀ, ਕੱਲਾ ਕੱਲਾ ਜਵਾਬ ਠੋਕ ਕੇ ਦਿਆਂਗੇ, ਜਿੱਦਾਂ ਉਹਨਾਂ ਨੂੰ ਮਤਲਬ ਕਿ ਇੱਕ ਤਰੀਕੇ ਨਾਲ ਉਹਨਾਂ ਦੀ ਥਾਂ ਤੇ ਕਾਰਜਕਾਰੀ ਜਥੇਦਾਰ ਨੂੰ ਲਗਾ ਦਿੱਤਾ ਗਿਆ ਜਾਂ ਅਧਿਕਾਰ ਕਿਸੇ ਹੋਰ ਨੂੰ ਦੇ ਦਿੱਤੇ ਗਏ ਨੇ। ਬਹੁਤ ਸਾਰੇ ਸਵਾਲ ਉੱਠ ਰਹੇ ਨੇ ਕਿ ਆਖਿਰਕਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਅਕਾਲੀ ਦਲ ਦੀ ਸਿਆਸਤ ਜਾਂ ਸ੍ਰੀ ਅਕਾਲ ਤਖਤ ਸਾਹਿਬ ਜਾਂ ਜਥੇਦਾਰ ਸਾਹਿਬਾਨ ਦੇ ਉੱਤੇ ਕਿਸ ਢੰਗ ਦਾ ਪ੍ਰੈਸ਼ਰ ਜਾਂ ਕਿਵੇਂ ਇਹਦੀ ਦੁਰਵਰਤੋਂ ਹੋ ਰਹੀ ਹੈ? ਕੀ ਅਕਾਲੀ ਦਲ ਨੇ ਜਾਂ ਬਾਦਲਾਂ ਨੇ ਇਹਦੇ ਤੋਂ ਕੋਈ ਸਬਕ ਨਹੀਂ ਲਿਆ ਜੋ ਬੀਤੇ ਦੇ ਵਿੱਚ ਹੋਇਆ, ਜਾਂ ਜਿਸ ਢੰਗ ਨਾਲ ਸਜ਼ਾਵਾਂ ਭੁਗਤੀਆਂ ਗਈਆਂ, ਜਾਂ ਜਿਸ ਢੰਗ ਨਾਲ ਬੋਲਬਾਣੀ ਦਾ ਰੌਲਾ ਆ ਕਿ ਜਥੇਦਾਰ ਸਾਹਿਬ ਕਿਵੇਂ ਬੋਲ ਰਹੇ ਨੇ, ਜਾਂ ਵਲਟੋਹਾ ਸਾਹਿਬ ਦੀ ਬੋਲਬਾਣੀ ਕੀ ਆ, ਜਾਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਗਿਆਨੀ ਹਰਜਿੰਦਰ ਸਿੰਘ ਧਾਮੀ ਹੋਰੀ ਕੀ ਬੋਲ ਰਹੇ ਨੇ, ਇਹਦੇ ਉੱਤੇ ਜਾਣਨਾ ਚਾਹਾਂਗੇ ਕਿ ਨਾਲੇ ਤਾਂ ਇਹ ਵੀ ਦੱਸਿਓ ਕਿ Jammu Kashmir ਦੇ ਵਿੱਚ ਇੱਥੋਂ ਦੇ ਸਿੱਖ ਕੀ ਸੋਚਦੇ ਨੇ, ਤੇ ਦੂਜਾ ਕਿ ਤੁਹਾਡਾ ਕੀ ਰਿਐਕਸ਼ਨ ਹੈ, ਕਿ ਤੁਸੀਂ ਕੀ ਸੋਚਦੇ ਹੋ ਜਾਂ ਤੁਸੀਂ ਕੀ ਐਨਾਲਿਸਿਸ ਕੀਤਾ ਇਹਦੇ ਉੱਤੇ?
ਸੁਖਵਿੰਦਰ ਜੀ, ਪਹਿਲੀ ਚੀਜ਼ ਤਾਂ ਮੈਂ ਸਪਸ਼ਟ ਕਰ ਦਿਆਂ ਕਿ ਨਾ ਮੈਂ ਸਿਆਸੀ ਆਗੂ ਹਾਂ ਨਾ ਧਾਰਮਿਕ ਆਗੂ, ਤੁਹਾਡੇ ਵਾਂਗ ਇੱਕ ਸਧਾਰਨ ਇਨਸਾਨ ਹਾਂ।
ਜੀ
ਤੇ ਮੈਨੂੰ ਜੋ ਬਾਕੀ ਨਾਲ ਜੋ ਰਲਦੇ ਨੇ ਜਾਂ ਹੋਰ ਜੋ ਲੋਕ ਗੱਲ ਕਰਦੇ ਨੇ ਉਹਨਾਂ ਦੇ ਆਧਾਰ ਉੱਤੇ ਹੀ ਅੱਜ ਦੀ ਮੈਂ ਤੁਹਾਡੇ ਨਾਲ ਗੱਲ ਕਰਾਂਗੀ, ਕਿਉਂਕਿ ਮੈਂ ਬਹੁਤ ਕੁਝ ਫੀਡਬੈਕ ਇੱਥੋਂ ਦੇ ਜੋ ਬਾਹਰ ਬੈਠੇ ਨੇ ਪੰਜਾਬੋਂ ਬਾਹਰ, ਉਹ ਉਹਨਾਂ ਦੇ ਕੀ ਨਜ਼ਰੀ ਪੈ ਰਿਹਾ ਜਾਂ ਉਹ ਕੀ ਸੋਚ ਰਹੇ ਨੇ, ਮੈਂ ਉਹ ਜ਼ਰੂਰ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦੀ ਹਾਂ, ਕਿਉਂਕਿ ਤੁਹਾਨੂੰ ਭਾਰੀ ਮਾਤਰਾ 'ਚ ਲੋਕ ਉੱਥੇ ਸੁਣਦੇ ਨੇ ਤੇ ਉਹ ਕਹਿੰਦੇ ਸਨ ਕਿ ਸਾਡੀ ਗੱਲ ਜ਼ਰੂਰ ਚੁੱਕਿਓ।
ਜੀ।
ਦੇਖੋ, ਪਹਿਲੀ ਗੱਲ ਤਾਂ ਸੁਖਵਿੰਦਰ ਜੀ, ਪੰਜਾਬ ਕਿਸੇ ਜਾਗੀਰਦਾਰ ਦੀ ਜਾਗੀਰ ਨਹੀਂ ਹੈ। ਇਹ ਤੁਹਾਡੇ ਮੇਰੇ ਵੱਡੇ ਵਡੇਰਿਆਂ ਨੇ ਲਹੂ ਡੋਲਿਆ ਸੀ, ਇਹ ਉੱਥੋਂ ਹੀ ਇਹ ਸ਼ੁਰੂ ਹੋਇਆ, ਨਹੀਂ ਤਾਂ ਸ਼ਾਇਦ ਜੋ ਅੱਜ ਦੀ ਮੌਜੂਦਾ ਜਿਸ ਤਰੀਕੇ ਦੀ ਇਹਦੀ ਪਛਾਣ ਹੈ ਉਹ ਹੋਣੀ ਨਹੀਂ ਸੀ। ਕਿ ਜਿਹੜਾ ਵੀ ਇੱਥੇ ਤਖਤ ਤੇ ਬੈਠੇਗਾ ਉਹ ਥੋੜਾ ਜਿਹਾ ਹੋਰ ਲੁੱਟ ਲਏਗਾ, ਥੋੜੇ ਜਿਹੇ ਹੋਰ ਆਪਣੇ ਖਾਨਦਾਨ ਨੂੰ ਵਧਾ ਲਏਗਾ, ਜਿਹੜਾ ਮਰਜ਼ੀ। ਮੈਂ ਕਿਸੇ ਇੱਕ ਸਿਆਸਤਦਾਨ ਤੇ ਨਹੀਂ, ਮੈਂ ਸਾਰੀਆਂ ਪਾਰਟੀਆਂ ਤੇ ਗੱਲ ਕਰ ਰਹੀ ਹਾਂ। ਤੇ ਉਹ ਇਸੇ ਤਰੀਕੇ ਦੀ ਆਪਣੇ ਯਾਨੀ ਜੋ ਸਧਾਰਨ ਪੰਜਾਬੀ ਹੈ ਉਹ ਆਪਣੇ ਜੱਦੋ-ਜਹਿਦ ਦੀ ਜ਼ਿੰਦਗੀ ਉਸੇ ਤਰ੍ਹਾਂ ਤੁਰੀ ਜਾਏਗਾ ਤੇ ਇਹ ਆਪਣੇ ਥਾਵਾਂ ਬਦਲ ਬਦਲ ਕੇ ਉੱਥੇ ਦੇ ਉੱਥੇ ਹੀ ਖੜੇ ਰਹਿਣਗੇ। ਕਿੰਨੀ ਕੁ ਦੇਰ ਪੰਜਾਬੀ ਲੁੱਟੇ ਜਾਣ, ਕਿਉਂਕਿ ਇਹਦੇ ਵਿੱਚ ਮੁੱਦੇ ਕਦੇ ਵੀ ਉਭਾਰੇ ਨਹੀਂ ਗਏ। ਤੁਸੀਂ ਧਿਆਨ ਕਰ ਲਿਓ, ਜਿਹੜੀ ਮਰਜ਼ੀ ਪਾਰਟੀ ਦੀ ਤੁਸੀਂ ਗੱਲ ਕਰਨਾ ਚਾਹੁੰਦੇ ਹੋ, ਕਿਸੇ ਨੂੰ ਸ਼ਾਇਦ ਮੁੱਦਿਆਂ ਵੱਲ ਕਿਸੇ ਨੇ ਧਿਆਨ ਦਿੱਤਾ ਹੀ ਨਹੀਂ। ਅਸੀਂ ਫਲਾਣੇ ਨੇ ਕੀ ਕਿਹਾ, ਫਲਾਣੇ ਨੇ ਕੀ ਕਿਹਾ ਦੇ ਵਿੱਚ ਇੰਨਾ ਕੁ ਰੁਲ ਚੁੱਕੇ ਹਾਂ ਕਿ ਸਾਡੇ ਬੰਦੀ ਸਿੰਘ ਜਾਂ ਸਾਡੇ ਫਿਰ ਉਹ ਸਾਡੇ ਤਾਂ ਫੇਰੂ ਮਾਨ ਜੀ ਦੇ ਰਾਹ ਤੇ ਤੁਰੇ, ਹੁਣ ਵੀ ਸਾਡੇ ਕਿਸਾਨ ਆਗੂ ਆਪਾਂ ਡੱਲੇਵਾਲ ਜੀ ਦਾ, ਯਾਨੀ ਉਹ ਜੋ ਅਹਿਮ ਮੁੱਦੇ ਚੱਲ ਰਹੇ ਸਾਡੇ ਕਿਤੇ ਨਦਾਰਦ ਨੇ। ਅਸੀਂ ਕਿਸਨੇ ਕੀ ਕਿਹਾ, ਕਿਸਨੇ ਉੱਥੇ ਕੀ ਕਿਹਾ, ਯਾਨੀ ਪਹਿਲਾਂ ਕਿਤੇ ਅਕਾਲ ਤਖਤ ਸਾਹਿਬ ਤੇ ਹਮਲੇ ਹੁੰਦੇ ਸਨ, ਇਮਾਰਤ ਢਾਈ ਜਾਂਦੀ ਸੀ। ਅਫਸੋਸ ਨਾਲ ਕਹਿਣਾ ਪੈ ਰਿਹਾ ਹੁਣ ਤਾਂ ਅਸੀਂ ਇਬਾਰਤ ਤੇ ਹੀ ਹਮਲਾ ਕਰ ਦਿੱਤਾ। ਅਸੀਂ ਉਸ ਹੋਂਦ ਦੇ ਉੱਤੇ ਵੀ ਇੰਨਾ ਤਗੜਾ ਹਮਲਾ ਬੋਲ ਦਿੱਤਾ ਕਿ ਉਹਦੇ ਵਿੱਚ ਹੁਣ ਇੱਕ ਸਿੱਖ ਪੰਥ ਤੇ ਹੀ ਮਾਰੂ ਟੱਕ ਦੀ ਲੋਕ ਗੱਲ ਕਰਨ ਲੱਗ ਗਏ ਨੇ ਕਿ ਇੰਨਾ ਜ਼ਬਰਦਸਤ ਹੱਲਾ ਉਹਦੇ, ਕਿਉਂਕਿ ਗੱਲ ਹੁੰਦੀ ਜੇ ਕਿਸੇ ਵੀ ਥਾਂ ਤੇ ਬੈਠੇ ਹੋਏ ਦੇ ਕਿਰਦਾਰ ਦੀ, ਕਿ ਉਹ ਕਿਸ ਪੱਧਰ ਦਾ ਉੱਚਾ ਜਾਂ ਨੀਵਾਂ, ਉਹਦੇ ਹਿਸਾਬ ਨਾਲ ਹੀ ਉਸ ਤਖਤ ਦੇ ਬਾਬਤ ਲੋਕ ਰਾਏ ਬਣਦੀ ਹੈ।
ਜੀ।
ਜਿੰਨਾ ਵੀ ਅਸੀਂ ਪੱਧਰ ਨੀਵੇਂ ਤੋਂ ਨੀਵਾਂ ਡੇਗ ਕੇ ਲਾਈ ਜਾਵਾਂਗੇ, ਓਨਾ ਹੀ ਇਹ ਪੰਥ ਦੇ ਉੱਤੇ ਮਾਰੂ ਟੱਕ ਦਿਸੇਗਾ। ਅਸੀਂ ਮਜ਼ਾਕ ਦੇ ਪਾਤਰ ਬਣਦੇ ਜਾ ਰਹੇ ਹਾਂ। ਜਿੰਨੇ ਵੀ ਧਰਮ ਤੋਂ ਬਾਹਰ ਦੇ ਲੋਕ ਨੇ, ਜ਼ਰਾ ਉਹਨਾਂ ਵੱਲ ਝਾਤ ਮਾਰੋ ਕਿ ਉਹ ਕੀ ਦੇਖਣ ਕਿ ਦੁਨੀਆ ਭਰ ਦੇ ਸਿੱਖ ਜਿਸ ਸੁਪਰੀਮ ਸੀਟ ਦੀ ਗੱਲ ਕਰਦੇ ਨੇ, ਉਸ ਸੀਟ ਦੇ ਉੱਤੇ ਕਿਸ ਤਰ੍ਹਾਂ ਦੇ ਹਮਲੇ ਸਿਆਸੀ ਪਾਰਟੀ ਬੋਲਦੀ ਜੇ, ਕਿਸ ਤਰੀਕੇ ਨਾਲ ਉਹਨੂੰ ਹੇਠਾਂ ਨੂੰ ਖਿੱਚਿਆ ਜਾ ਰਿਹਾ। ਤੇ ਪਰ ਮੈਨੂੰ ਇੱਕ ਪੋਜ਼ਿਟਿਵ ਚੀਜ਼ ਜੋ ਵਿੱਚ ਦਿਖਦੀ ਜੇ ਕਿ ਜਦੋਂ ਵੀ ਪੰਥ ਉੱਤੇ ਸਿਖਰ ਦਾ ਮਾਰੂ ਹਮਲਾ ਹੋ ਜਾਏ ਨਾ, ਮਾਰੂ ਟੱਕ ਹੋ ਜਾਏ ਵੀ ਹੁਣ ਕੁਝ ਵੀ ਨਹੀਂ ਰਿਹਾ, ਉਦੋਂ ਸਾਡਾ ਕੋਈ ਬੋਤਾ ਸਿੰਘ ਜ਼ਰੂਰ ਖੜਾ ਹੁੰਦਾ ਜੇ। ਪੰਜਾਬੀ ਹਮੇਸ਼ਾ ਹੀ ਇਸ ਤਰੀਕੇ ਦੀ ਮਾਰ ਤੋਂ ਬਾਅਦ ਦੂਹਰੀ ਹਿੰਮਤ ਨਾਲ ਖੜੇ ਹੁੰਦੇ ਰਹੇ ਨੇ। ਮੌਜੂਦਾ ਹਾਲਾਤ ਜੇ ਦੇਖ ਲਈਏ, ਸਾਡੇ ਕੋਲ ਇਹ ਹੁਣ ਸਬੂਤ ਹੈਗੇ ਨੇ ਕਿ ਭਾਵੇਂ ਉਹ ਖਾਲੜਾ ਜੀ ਦੇ ਵੇਲੇ ਦੀ ਗੱਲ ਹੋਏ, ਉਹਨਾਂ ਨਾਲ ਕੀਤਾ ਧੱਕਾ ਹੋਏ, ਜਾਂ ਸਾਡਾ ਜਿਹੜਾ ਗੋਬਿੰਦ ਰਾਮ, ਜਿਸ ਦੇ ਕਿ ਇਹ ਲਫ਼ਜ਼ ਅਜੇ ਤੱਕ ਲੋਕ ਯਾਦ ਰੱਖਦੇ ਨੇ ਕਿ ਉਹਨੇ ਕਿਹਾ ਸੀ ਇਹ ਆਉਣ ਵਾਲੀਆਂ ਪੁਸ਼ਤਾਂ ਯਾਦ ਰੱਖਣਗੀਆਂ ਕਿ ਜਦੋਂ ਜਦੋਂ ਗੋਬਿੰਦ ਦਾ ਨਾਮ ਲੈਣਗੇ ਉਦੋਂ ਉਦੋਂ ਰਾਮ ਦਾ ਨਾਮ ਯਾਦ ਆਏਗਾ ਕਿ ਇਹ ਵੀ ਸੀ ਜਿਸਨੇ ਪੰਜਾਬੀਆਂ ਦੀਆਂ ਜੜ੍ਹਾਂ ਹਿਲਾ ਕੇ ਰੱਖ ਦਿੱਤੀਆਂ, ਜਿਸਨੇ ਜਵਾਨੀ ਨੂੰ ਪੂਰੀ ਤਰ੍ਹਾਂ ਰੋਲ ਦਿੱਤਾ। ਇਹੋ ਜਿਹੇ ਜਿੰਨੇ ਵੀ ਸਿੱਖਾਂ ਨਾਲ ਵੈਰ ਕਮਾਉਂਦੇ, ਜਿੰਨੇ ਵੀ ਪਹੁੰਚੇ ਨੇ ਉਹਨਾਂ ਵਿੱਚੋਂ ਕਿੰਨਿਆਂ ਨੂੰ ਅਹੁਦਿਆਂ ਨਾਲ ਨਿਵਾਜਿਆ ਗਿਆ, ਕਿੰਨਿਆਂ ਦੇ ਟੱਬਰਾਂ ਦੇ ਟੱਬਰ ਅੱਗੋਂ ਤਰੇ, ਕਿੰਨਿਆਂ ਨੂੰ ਵਤਨੋਂ ਪਾਰ ਜਾ ਕੇ ਉਹਨਾਂ ਮੁਲਕਾਂ ਵਿੱਚ ਉਹਨਾਂ ਦੇ ਅਗਲੀਆਂ ਪੁਸ਼ਤਾਂ ਨੇ ਅਯਾਸ਼ੀਆਂ ਦੇ ਨਾਲ ਜ਼ਿੰਦਗੀ ਜੀਵੀ। ਇਹਦੇ ਵਿੱਚ ਕਿਸੇ ਹੀ ਥਾਂ ਤੇ ਕੋਈ ਦੋ ਰਾਏ ਨਹੀਂ। ਸੁਖਵਿੰਦਰ ਜੀ, ਮੈਂ ਕੱਲੀ ਆਪਣਾ ਮੇਰੀ ਇਹ ਵਿਚਾਰ ਨਹੀਂ ਹਨ, ਮੈਂ ਵਾਰ-ਵਾਰ ਕਹਿ ਰਹੀ ਹਾਂ ਕਿ ਇਹ ਉੱਥੇ ਕੋਈ ਇੱਕ ਅੱਧ ਬੰਦਾ ਨਹੀਂ ਸੀ ਜਿਨ੍ਹਾਂ ਵਿੱਚ ਅਸੀਂ ਇਹ ਗੱਲਾਂ ਸਾਰੇ ਕਰ ਰਹੇ ਸਾਂ, ਡਿਸਕਸ਼ਨ ਕਰ ਰਹੇ ਸਾਂ, ਜਿੰਨਾ ਰੋਹ ਲੋਕਾਂ ਦੇ ਮਨਾਂ ਵਿੱਚ ਉੱਥੇ ਸੀ ਕਿ ਸਾਨੂੰ ਜਦੋਂ ਵੀ ਕਿਤੇ ਅਸੀਂ ਬਾਹਰ ਹੋਈਏ, ਸਾਰੇ ਜਿਹੜੇ ਸਿੱਖ ਪੰਥ ਦੇ ਨਾਲ ਜੁੜੇ ਇਸ ਥਾਂ ਤੇ ਇੱਕ ਪਾਵਰ ਮਹਿਸੂਸ ਕਰਦੇ ਨੇ ਕਿ ਪਿੱਛੇ ਪੰਜਾਬ ਦੇ ਵਿੱਚ ਇੱਕ ਪਾਵਰ ਸੈਂਟਰ ਹੈ ਜਿਹਦੇ ਨਾਲ ਅਸੀਂ ਜੁੜੇ ਹੋਏ ਹਾਂ। ਪਰ ਤੁਸੀਂ ਜਦੋਂ ਉਹ ਸਾਰੇ ਦਾ ਸਾਰਾ ਸੈਂਟਰ ਹੀ ਹਿਲਾ ਕੇ ਰੱਖ ਦਓਗੇ ਤਾਂ ਫਿਰ ਸਾਡੇ ਵਰਗੇ ਇੱਥੇ ਜੋ ਦੂਰ ਦੁਰੇਡੇ ਬੈਠੇ ਨੇ, ਇਹ ਕਿਸ ਸੈਂਟਰ ਦੇ ਨਾਲ ਜੁੜ ਕੇ ਅਸੀਂ ਅਗਾਂਹ ਤਾਕਤ ਮਹਿਸੂਸ ਕਰੀਏ? ਇਸ ਵੇਲੇ ਜਿਸ ਤਰੀਕੇ ਦੀ ਮੈਂ ਜ਼ਿਕਰ ਕਰਨਾ ਚਾਹਾਂਗੀ ਸਾਬਕਾ ਜਥੇਦਾਰ ਸਤਿਕਾਰਯੋਗ ਮਨਜੀਤ ਸਿੰਘ ਜੀ ਦੀ।
ਜੀ।
ਵੇਖੋ ਕਿਸ ਤਰੀਕੇ ਨਾਲ ਅਸੀਂ ਉਸ ਥਾਂ ਤੇ, ਨਿੱਕੀ ਜਿਹੀ ਗੱਲ ਤੋਂ ਸ਼ੁਰੂ ਕਰਦੀ ਹਾਂ, ਗੱਲ ਆਖਰ ਐਡੀ ਭਾਰੀ ਕੀ ਸੀ ਕਿ ਆਪਾਂ ਖਾਲਸਾ ਸਾਜਨਾ ਦਿਵਸ ਦੇ 300 ਵਰੇ ਉਦੋਂ ਮਨਾਏ ਜਾਣੇ ਸਨ ਤੇ ਉਹਦੇ ਲਈ ਉਸ ਵੇਲੇ ਕਿਉਂਕਿ ਕਾਂਗਰਸ ਸਰਕਾਰ ਸੀ ਤਾਂ ਕਿੱਡੀ ਕੁ ਵੱਡੀ ਗੱਲ ਸੀ। ਮੈਂ ਤਾਂ ਸਿਰਫ ਪੁੱਛਣਾ ਹੀ ਚਾਹੁੰਦੀ ਹਾਂ, ਸਮਝਣਾ ਚਾਹੁੰਦੀ ਹਾਂ ਮੇਰੇ, ਕਿਉਂਕਿ ਉਹ ਗੱਲ ਸਮਝ ਤੋਂ ਬਾਹਰ ਏ ਕਿ ਜੇ ਇੱਕ ਮੁੱਖ ਮੰਤਰੀ ਉਸ ਪੱਧਰ ਦੇ ਇੱਕ ਯਾਨੀ ਤੁਸੀਂ ਸੋਚ ਲਓ ਕਿ ਕਿਸ ਅਹੁਦੇ ਤੇ ਉਹ ਸਨ, ਉਸ ਅਹੁਦੇ ਤੇ ਸਿਰਫ ਮਿਲਣਾ ਕਿ ਇਹਦੇ 'ਚ ਕੋਈ ਹੋਰ ਤਬਦੀਲੀ ਜਾਂ ਕੋਈ ਕਰਨੀ ਆ, ਇਸ ਚੀਜ਼ ਲਈ ਮਿਲਣਾ ਕਿੰਨਾ ਕੁ ਭਾਰੀ ਜੁਰਮ ਗਿਣਿਆ ਜਾ ਸਕਦਾ ਕਿ ਉਹਨਾਂ ਨੂੰ ਦਰਕਿਨਾਰ ਕਰ ਦਿੱਤਾ ਜਾਣਾ। ਤੇ ਫਿਰ ਕਹਿਣਾ ਇਹ ਕਿ ਇੰਨੇ ਜ਼ਿਆਦਾ, ਯਾਨੀ ਉਸ ਦਾ ਬਿਆਨ ਹੀ ਨਹੀਂ ਕੀਤਾ ਜਾ ਸਕਦਾ ਜਿੰਨੀਆਂ ਭਾਰੀਆਂ ਗਲਤੀਆਂ ਨੇ, ਕਿੰਨੀ ਕੁ ਭਾਰੀ ਗਲਤੀ ਇਹਨੂੰ ਗਿਣਿਆ ਜਾਣਾ ਚਾਹੀਦਾ। ਬਿਲਕੁਲ ਇਸੇ ਤਰ੍ਹਾਂ ਜੇ ਆਪਾਂ ਅਗਾਂਹ ਤੁਰਦੇ ਹਾਂ, ਹੁਣ ਤੱਕ ਤੁਸੀਂ ਚੁਫੇਰਿਓਂ ਝਾਤ ਮਾਰ ਲਿਓ ਕਿ ਪੰਜਾਬ ਕਦੇ ਲੀਹਾਂ ਉੱਤੇ ਆਉਣ ਹੀ ਨਹੀਂ ਦਿੱਤਾ ਗਿਆ, ਕਿਉਂਕਿ ਇਹਦੇ ਵਿੱਚ delhi ਦਾ ਜਿਹੜਾ ਰਾਜ ਜਾਂ delhi ਦੀ ਦਖਲ ਅੰਦਾਜ਼ੀ ਕਦੇ ਵੀ ਘਟੀ ਨਹੀਂ। ਜਿਸ ਤਰੀਕੇ ਦੇ ਲਗਾਤਾਰ ਇਸ ਵੇਲੇ ਹੱਲੇ ਬੋਲੇ ਜਾਂਦੇ ਨੇ, ਤੁਸੀਂ ਪੰਜਾਬੋਂ ਬਾਹਰ ਨਿਕਲੋ ਤਾਂ ਤੁਹਾਨੂੰ ਸਮਝ ਆਉਂਦੀ ਜੇ ਕਿ ਜੇ ਪਿੱਛੇ ਪੰਜਾਬ ਅੰਦਰਲੀ ਤਾਕਤ ਮਜ਼ਬੂਤ ਹੋਵੇ ਤਾਂ ਉਹ ਦੂਰ ਦੁਰੇਡੇ ਬੈਠੇ ਸਿੱਖ ਕਿੰਨੇ ਕੁ ਕੌਨਫੀਡੈਂਟ ਹੋਣਗੇ, ਕਿੰਨੇ ਕੁ ਤਗੜੇ ਮਹਿਸੂਸ ਕਰਨਗੇ। ਜਦੋਂ ਦਿਸਦਾ ਹੈ ਕਿ ਇੱਥੇ ਸਾਰਾ ਕੁਝ ਡਾਵਾਂ ਡੋਲ ਏ, ਤਾਂ ਤੁਸੀਂ ਸਮਝ ਸਕਦੇ ਹੋ ਕਿ ਉਹਨਾਂ ਥਾਵਾਂ ਤੇ ਜਿੱਥੇ ਗਿਣਤੀ ਥੋੜੀ ਏ, ਉਹ ਕਿਵੇਂ ਸੌਖੇ ਸ਼ਿਕਾਰ ਬਣਨ ਲਈ ਤਿਆਰ ਬੈਠੇ ਨੇ, ਕਿਉਂਕਿ ਕੁਛ ਵੀ ਉਹਨਾਂ ਦੀ ਬੈਕ ਸਪੋਰਟ ਅਸੀਂ ਛੱਡ ਹੀ ਨਹੀਂ ਰਹੇ।
ਇਸ ਵੇਲੇ ਜਿਸ ਤਰੀਕੇ ਨਾਲ, ਖਿਮਾ ਕਰਿਓ, ਬਹੁਤ ਸਾਰਿਆਂ ਨੂੰ ਜਿਵੇਂ ਵੀ ਦਿੱਤੀ ਗਈ ਸੀ ਇਸ ਵੇਲੇ ਅਕਾਲ ਤਖਤ ਸਾਹਿਬ ਤੋਂ ਜੋ ਸਜ਼ਾ ਸੁਣਾਈਆਂ ਗਈਆਂ ਸਨ, ਉਹਨਾਂ ਵਿੱਚ ਸੁਖਵਿੰਦਰ ਜੀ ਬਹੁਤ ਅਹਿਮ ਚੀਜ਼ ਹੁੰਦੀ ਜੇ ਕਿਸੇ ਵੀ ਕਿਸਮ ਦੀ ਜਦੋਂ ਇਸ ਤਰ੍ਹਾਂ ਦੀ ਖਿਮਾ ਯਾਚਨਾ ਜਿੱਥੇ ਕਰਨੀ ਹੋਵੇ, ਉੱਥੇ ਦੋ ਚੀਜ਼ਾਂ ਹੀ ਮਾਇਨੇ ਰੱਖਦੀਆਂ ਨੇ, ਤੁਹਾਡੀ ਨਿਮਰਤਾ, ਤੁਹਾਡੀ ਹਲੀਮੀ।
ਜੀ। ਜੀ।
ਜੇ ਉਹਦੇ ਵਿੱਚ ਕਿਸੇ ਹੀ ਥਾਂ ਤੇ ਮਾਮੂਲੀ ਜਿਹੀ ਬਦਲਾ ਲਊ ਨੀਤੀ ਜੇ ਕਿਤੇ ਦਿਸਦੀ ਹੋਵੇ, ਜਾਂ ਉਹਦੇ ਵਿੱਚ ਤੁਸੀਂ ਉਸ ਨੂੰ ਆਪਣੇ ਤਖਤ ਦੇ ਅਧੀਨ ਮੰਨੋ, ਯਾਨੀ ਤੁਸੀਂ ਆਪਣੇ ਰਾਜ ਨੂੰ ਸਮਝੋ ਕਿ ਇਸ ਅਕਾਲ ਤਖਤ ਤੋਂ ਉਤਾਂਹ ਅਸੀਂ ਮੰਨ ਕੇ ਫਿਰ ਇਸ ਤਰੀਕੇ ਦੀ ਅਸੀਂ ਬਦਲਾ ਲਊ ਨੀਤੀ ਨਾਲ ਵਾਪਸ ਰਿਐਕਟ ਕਰਾਂਗੇ, ਤਾਂ ਇਹ ਆਮ ਲੋਕਾਂ ਵਿੱਚ ਨਹੀਂ ਹਜ਼ਮ ਹੋ ਰਹੀ ਗੱਲ। ਮੈਂ ਤੁਹਾਡੇ ਰਾਹੀਂ ਇਹ ਕਨਵੇ ਉਹਨਾਂ ਦੀ ਕਰਨਾ ਚਾਹੁੰਦੀ ਹਾਂ ਕਿ ਆਮ ਲੋਕ ਇਹ ਹਜ਼ਮ ਨਹੀਂ ਕਰ ਸਕ ਰਹੇ, ਉਹ ਸਗੋਂ ਵਿਦਰੋਹ ਵੱਲ ਉਤਰੇ ਹੋਏ ਨੇ।
ਹੂੰ।
ਉਹਨਾਂ ਦਾ ਇੱਕੋ ਹੀ ਇਹ ਕਹਿਣਾ ਜੇ ਕਿ ਜੇ ਕੋਈ ਯੋਗ ਆਗੂ ਅੱਜ ਦੇ ਦਿਨ ਨਾ ਪੰਜਾਬ ਵਿੱਚ ਛੇਤੀ ਨਿਤਰਿਆ, ਨਾ ਕੋਈ ਸਾਡੇ ਇਸ ਤਰੀਕੇ ਦੇ ਨੌਜਵਾਨਾਂ ਦੇ ਲਈ ਕੋਈ ਦਿਸਿਆ ਅਗਾਂਹ ਰੋਲ ਮਾਡਲ, ਤਾਂ ਇਹ ਸਾਰੇ ਖਿੰਡ ਪੁੰਡ ਜਾਣਗੇ, ਇਹ ਇਕੱਠੇ ਨਹੀਂ ਰਹਿ ਸਕਣ ਲੱਗੇ। ਸੋ ਮੈਂ ਤੇ ਉਹਨਾਂ ਦੀ ਹੀ ਆਵਾਜ਼ ਤੁਹਾਡੇ ਤੱਕ ਪਹੁੰਚਾਉਣ ਲੱਗੀ ਹਾਂ ਕਿ ਜਿਵੇਂ ਉਹਨਾਂ ਨੇ ਕਿਹਾ ਕਿ ਸਾਨੂੰ ਚਾਹੀਦਾ ਅੱਜ ਅਜਿਹੇ ਆਗੂ ਜਿਨ੍ਹਾਂ ਵਿੱਚ ਜਿਵੇਂ ਮੈਂ ਜ਼ਿਕਰ ਕੀਤਾ ਸਾਬਕਾ ਜਥੇਦਾਰ ਮਨਜੀਤ ਸਿੰਘ ਜੀ ਜੇ ਅੱਗੇ ਲੱਗਣ, ਜਾਂ ਸਾਡੇ ਸ਼ਹੀਦ ਭਾਈ ਅਮਰੀਕ ਸਿੰਘ ਜੀ ਦੀ ਬੇਟੀ ਲੱਗਣ ਅੱਗੇ ਆਉਣ, ਸਾਡੇ ਮਾਸਟਰ ਤਾਰਾ ਸਿੰਘ ਜੀ ਦੀ ਬੇਟੀ ਜ਼ਰੂਰ ਲੱਗਣ, ਸਾਡੇ ਫੂਲਕਾ ਜੀ, ਇਹ ਆਗੂਆਂ ਦੇ ਵਿੱਚੋਂ ਦਿਸਦੇ ਨੇ ਕਿ ਹਾਂ ਇਹ ਲੋਕ ਨਾਲ ਇਹਨਾਂ ਦੇ ਜੁੜਨਾ ਚਾਹੁੰਦੇ ਨੇ, ਆਓ। ਸਾਡੇ ਇਸ ਵੇਲੇ ਸਿੰਘ ਸਾਹਿਬ ਰਘਬੀਰ ਸਿੰਘ ਜੀ, ਆਓ ਨਿੱਤਰੋ, ਲੀਡ ਕਰੋ, ਪੰਜਾਬ ਵਿੱਚ ਨਿਕਲੋ। ਮੈਂ ਇਸੇ ਤਰ੍ਹਾਂ ਹੀ ਸਿੰਘ ਸਾਹਿਬ ਹਰਪ੍ਰੀਤ ਸਿੰਘ ਜੀ ਨੂੰ ਕਹਿੰਦੀ ਹਾਂ, ਆਓ ਨਿੱਤਰੋ। ਜੇ ਆਪਾਂ ਅੰਦਰ ਬੈਠ ਕੇ ਇਹੋ ਜਿਹੀਆਂ ਤੋਂ ਨਹੀਂ ਕਰ ਸਕਦੇ, ਨਿੱਤਰੋ, ਲੋਕਾਂ ਦੇ ਵਿੱਚ ਆਓ, ਲੀਡ ਕਰੋ ਵੀ ਹਾਂ ਅਸੀਂ ਖੜੇ ਹਾਂ, ਦੇਖੋ ਲੋਕਾਂ ਦੀਆਂ ਕੀ ਲੋੜਾਂ ਨੇ। ਜੇ ਅਸੀਂ ਪੰਜ ਆਗੂ ਇਹੋ ਜਿਹੇ ਖੜੇ ਕਰ ਗਏ ਤਾਂ ਸੱਚ ਜਾਣਿਓ, ਜਿਵੇਂ ਤੁਸੀਂ ਦੇਖਿਆ ਸੀ ਅੰਮ੍ਰਿਤਪਾਲ ਜੀ, ਜਦੋਂ ਉਦੋਂ ਇਹ ਸਾਰੇ ਦਾ ਸਾਰਾ ਇੱਕ ਤਰੀਕੇ ਪੰਜਾਬ ਵਿੱਚ ਹੜ੍ਹ ਆ ਗਿਆ ਸੀ, ਨੌਜਵਾਨ ਉਹਨਾਂ ਨੂੰ ਰੋਲ ਮਾਡਲ ਇਸ ਤਰ੍ਹਾਂ ਦਿਖਣ ਲੱਗ ਗਿਆ ਸੀ।
ਜੀ।
ਜੇ ਅੱਜ ਦੇ ਦਿਨ ਇਸ ਤਰ੍ਹਾਂ ਦੇ ਕੋਈ ਆਗੂ ਅਗਾਂਹ ਪੰਜ ਲੱਗ ਜਾਣਗੇ, ਜਿਸ 'ਚ ਔਰਤਾਂ ਦਾ ਮੈਂ ਖਾਸ ਤੌਰ ਤੇ ਜ਼ਿਕਰ ਕੀਤਾ ਕਿ ਸਾਡਾ 50% ਹਿੱਸਾ ਮਰਿਆ ਪਿਆ, ਉਹ 50% ਹਿੱਸਾ ਔਰਤਾਂ ਨੂੰ ਖੜੇ ਕਰਨ ਦੀ ਇਸ ਵੇਲੇ ਲੋੜ ਏ, ਨਿੱਤਰਨ ਆਉਣ ਬਾਹਰ।
ਜੀ।
ਕਿਉਂਕਿ ਮੈਂ ਸੁਖਵਿੰਦਰ ਜੀ ਇਕੱਲੇ ਇਸ ਪੱਧਰ ਤੇ ਨਹੀਂ, ਮੈਂ ਥੋੜਾ ਜਿਹਾ ਤੁਹਾਨੂੰ ਪੰਜਾਬੀ ਯੂਨੀਵਰਸਿਟੀ 'ਚ ਝਾਤ ਮਰਵਾ ਦਿਆਂ ਜੇ ਇਜਾਜ਼ਤ ਦੇ ਦਿਓ।
ਜੀ।
ਮੈਂ ਆਪ ਵੀ ਉੱਥੇ ਇੱਕ ਇਹੋ ਜਿਹੀ ਇਨਕੁਆਇਰੀ ਦੀ ਮੈਂਬਰ ਸੀ, ਜਿੱਥੇ ਮੈਂ ਜ਼ਿਕਰ ਕਰਨਾ ਚਾਹੁੰਦੀ ਹਾਂ ਡਾਕਟਰ ਮੋਨਿਕਾ ਅਹੂਜਾ ਦਾ, ਜਿਹੜੇ ਉੱਥੇ ਜਿਨ੍ਹਾਂ ਨੇ ਕੰਪਲੇਂਟ ਕੀਤੀ ਸੀ ਤੇ ਜੋ ਸ਼ਬਦਾਵਲੀ ਉਹਨਾਂ ਨੂੰ ਉੱਥੇ ਇੱਕ ਪ੍ਰੋਫੈਸਰ ਨੂੰ ਨਾਲ ਦੇ ਉਸ ਤਰੀਕੇ ਦੇ ਰੁਤਬੇ ਵਾਲੇ ਨੇ ਯੂਨੀਵਰਸਿਟੀ ਦੇ ਵਿੱਚ ਬੋਲੀ, ਮੈਂ ਤਾਂ ਉਹ ਮੇਰੇ ਮਤਲਬ ਮੈਂ ਬੋਲ ਵੀ ਨਹੀਂ ਸਕਦੀ, ਮੇਰੀ ਮਜਬੂਰੀ ਇਹ ਹੋਈ ਪਈ ਹੈ ਵੀ ਜਿਸ ਭੱਦੀ ਸ਼ਬਦਾਵਲੀ ਦੀ ਉਦੋਂ ਵਰਤੋਂ ਕੀਤੀ ਗਈ।
ਜੀ।
ਮੈਂ ਜ਼ਿਕਰ ਸਿਰਫ ਇਸ ਕਾਰਨ ਕਰ ਰਹੀ ਹਾਂ ਕਿ ਇਹ ਆਮ ਵਰਤਾਰਾ ਬਣ ਗਿਆ, ਪਰ ਜਦੋਂ ਸੁਪਰੀਮ ਸੀਟ ਤੋਂ ਇਸ ਤਰੀਕੇ ਦੀ ਸ਼ਬਦਾਵਲੀ ਬੋਲੀ ਜਾਂਦੀ ਹੈ ਤਾਂ ਤੁਸੀਂ ਜਸਟੀਫਿਕੇਸ਼ਨ ਦੇ ਦਿੰਦੇ ਹੋ ਕਿ ਉਸ ਤੋਂ ਬਾਅਦ ਤੁਸੀਂ ਕਰਨਾ ਸਿਰਫ ਇੱਕ ਸੌਰੀ ਹੈ, ਬਸ ਖਿਮਾ, ਖਤਮ ਹੋ ਜਾਂਦਾ ਜੇ। ਤਾਂ ਕੀ ਇਸ ਨਾਲ ਉਹ ਔਰਤ ਜੋ ਇਸ ਤਰੀਕੇ ਦੀ ਭੱਦੀ ਸ਼ਬਦਾਵਲੀ ਸੁਣਦੀ ਹੈ, ਜਾਂ ਜਿਵੇਂ ਮੈਂ ਇਸ ਪ੍ਰੋਫੈਸਰ ਦਾ ਜ਼ਿਕਰ ਕੀਤਾ, ਤੁਹਾਨੂੰ ਲੱਗਦਾ ਹੈ ਕਿ ਉਹਦਾ ਦਿਲ 'ਚ ਠੰਡ ਪੈ ਜਾਂਦੀ ਹੈ? ਉਹਨੂੰ ਲੱਗਦਾ ਹੈ ਕਿ ਜੋ ਮੇਰੀ ਭਰੇ ਬਾਜ਼ਾਰ 'ਚ ਪੱਤ ਲਾਈ ਗਈ ਇਸ ਤਰੀਕੇ ਦੀ ਸ਼ਬਦਾਵਲੀ ਨਾਲ, ਇੱਕ ਸੌਰੀ ਸ਼ਬਦ ਮੁਸਕਰਾ ਕੇ ਕਹਿ ਦੇਣਾ ਤੇ ਉਹਦੇ ਨਾਲ ਉਹ ਸਾਰਾ ਕੁਝ ਖਤਮ ਹੋ ਜਾਂਦਾ ਜੇ? ਅਸੀਂ ਇਸ ਤਰੀਕੇ ਦੀ ਸੋਚ ਬਣਾ ਲਈ ਕਿ ਔਰਤ ਨੂੰ ਜਦੋਂ ਚਿੱਤ ਕਰੇ ਕਿਸੇ ਥਾਂ ਤੇ ਭੰਡ ਦਿਓ, ਉਹਦਾ ਕਰੈਕਟਰ ਅਸੈਸੀਨੇਸ਼ਨ ਕਰ ਦਿਓ। ਤੁਸੀਂ ਆਪ ਖੋਲ ਲਿਓ, ਮੇਰੇ ਤੋਂ ਨਾ ਪੁੱਛੋ, ਆਪ ਵੇਖੋ, ਦੇਖੋ ਜਿੱਥੇ ਵੀ ਕਿਤੇ ਕੋਈ ਵੀ ਔਰਤ ਬੋਲ ਰਹੀ ਹੈ, ਜ਼ਰਾ ਕੁ ਸ਼ਬਦਾਵਲੀ ਵੱਲ ਧਿਆਨ ਦੇਣਾ ਕਿ ਕਿਸ ਤਰੀਕੇ ਵੱਖੋ ਵੱਖਰੀਆਂ ਪਾਰਟੀਆਂ ਨੇ ਜੇ ਆਪਣੇ ਹਿਸਾਬ ਦੀ ਗੱਲ ਨਿਕਲਦੀ ਹੁੰਦੀ ਜੇ ਤਾਂ ਠੀਕ ਹੈ, ਵਰਨਾ ਜਿਸ ਤਰੀਕੇ ਦਾ ਹਰ ਇੱਕ ਨੇ ਇਸ ਵੇਲੇ ਕਿਸੇ ਨੇ 5000 ਬੰਦਾ ਲਾਇਆ, ਕਿਸੇ ਨੇ 2000 ਲਾਇਆ, ਕਿਸੇ ਨੇ 20 ਲਾਏ ਨੇ, ਉਹਨਾਂ ਦਾ ਕੰਮ ਹੀ ਇਹ ਬਣ ਚੁੱਕਾ ਕਿ ਤੁਸੀਂ ਚਲੋ ਜੀ ਸੋਸ਼ਲ ਮੀਡੀਆ ਤੇ ਤੁਸੀਂ ਸਿਰਫ ਇਹਨਾਂ ਦੀ ਟਰੋਲਿੰਗ ਕਰਨੀ ਜੇ ਤੇ ਜਿੰਨਾ ਵੀ ਤੁਸੀਂ ਇਹਨਾਂ ਦਾ ਕਰੈਕਟਰ ਅਸੈਸੀਨੇਸ਼ਨ ਕਰ ਸਕਦੇ ਹੋ ਕਰ ਦਿਓ, ਤਾਂ ਕਿ ਇਹ ਚੀਜ਼ ਹੌਲੀ ਹੌਲੀ ਲੋਕਾਂ ਦੇ ਮਨਾਂ ਵਿੱਚ, ਜਿਵੇਂ ਮੈਂ ਵਾਰ-ਵਾਰ ਜ਼ਿਕਰ ਕਰਦੀ ਹੁੰਦੀ ਹਾਂ ਕਿ ਹਿਟਲਰ ਦੇ ਜਿਹੜਾ ਉਹ ਗੋਬਲ ਸੀ ਮਿਨਿਸਟਰ, ਕਿ ਉਹ ਕਹਿੰਦਾ 250 ਵਾਰ ਝੂਠ ਬੋਲਦੇ ਹੋ ਤੇ ਲੋਕ ਸੱਚ ਮੰਨਦੇ ਨੇ।
ਜੀ।
ਐਗਜ਼ੈਕਟਲੀ ਉਹੀ ਚੀਜ਼ ਇਸ ਵੇਲੇ ਹੋ ਰਹੀ ਜੇ ਕਿ ਭਾਵੇਂ ਮੇਲ ਹੋਏ ਭਾਵੇਂ ਫੀਮੇਲ ਹੋਏ, ਇਹ ਸੌਖਾ ਤਰੀਕਾ ਲੱਭ ਗਿਆ ਸਿਆਸਤਦਾਨਾਂ ਨੂੰ ਕਿ ਸਾਡੇ ਹੱਕ 'ਚ ਆਵਾਜ਼ ਏ ਤਾਂ ਬਈ ਬੱਲੇ ਬੱਲੇ ਕਰਕੇ ਉਹਨੂੰ ਪ੍ਰਮੋਟ ਕਰ ਦਿਓ, ਸ਼ੇਅਰ ਕਰ ਦਿਓ, ਤੇ ਜੇ ਰੱਤੀ ਕੁ ਖਿਲਾਫ ਜਾ ਰਹੀ ਹੈ ਤਾਂ ਫਿਰ ਉਸ ਨੂੰ ਧੂ ਕੇ ਥੱਲੇ ਲਾ ਦਿਓ ਇਸ ਤਰੀਕੇ ਕਿ ਲੋਕ ਸੋਚਣ ਵੀ ਰੋਜ਼ ਦੇ 5000 ਮੈਸੇਜ ਵਿਰੁੱਧ ਆ ਰਹੇ ਨੇ ਤਾਂ ਇੰਜ ਹੀ ਹੋਏਗਾ। ਮੈਂ ਆਪ ਸੁਖਵਿੰਦਰ ਜੀ ਇੱਕ ਵਾਰ ਨਹੀਂ ਤਿੰਨ ਤਿੰਨ ਵਾਰ ਇਹੀ ਚੀਜ਼ਾਂ ਸਹਿ ਚੁੱਕੀ ਹਾਂ, ਜਿੱਥੇ ਵਿਸ਼ਵ ਪੱਧਰ ਦੀਆਂ ਸਾਰੀਆਂ ਅਖਬਾਰਾਂ ਤੇ ਇਸ ਤਰੀਕੇ ਦਾ ਮੈਨੂੰ ਵੀ ਭੰਡਿਆ ਗਿਆ ਸੀ, ਪਰ ਫਿਰ ਕੋਰਟ ਦੇ ਵਿੱਚ ਕੁਝ ਸਾਬਤ ਤਾਂ ਹੋ ਨਹੀਂ ਸਕਿਆ। ਤਾਂ ਫਿਰ ਇਹੋ ਜਿਹੀਆਂ ਚੀਜ਼ਾਂ ਕਦੇ ਇਹ ਰੁਕਦੀਆਂ ਤਾਂ ਹੈ ਨਹੀਂ ਕਿ ਤੁਸੀਂ ਕਿਸੇ ਦੇ ਸੱਚ ਤੇ ਹੱਕ ਦੀ ਆਵਾਜ਼ ਚੁੱਕੋ ਤਾਂ ਤੁਹਾਨੂੰ ਟਰੋਲਿੰਗ ਕਰਕੇ ਥੱਲੇ ਢਾਹ ਦੇਣ, ਤੁਹਾਡੇ ਖਿਲਾਫ ਝੂਠ ਸੱਚ ਸਾਰਾ ਕੁਝ ਅਖਬਾਰਾਂ 'ਚ ਕੱਢ ਦੇਣ। ਤਾਂ ਫਿਰ ਉਹਦਾ ਮਤਲਬ ਇਹ ਹੋ ਗਿਆ ਕਿ ਉਹਨੂੰ ਬਾਅਦ ਵਿੱਚ ਇੱਕ ਸੌਰੀ, ਕਿਉਂਕਿ ਦੂਸਰੇ ਨੂੰ ਤਾਂ ਨਿਆਂ ਮਿਲ ਗਿਆ 6 ਸਾਲ ਲਟਕ ਲਟਕ ਕੇ ਵੀ ਹਾਂਜੀ ਕੋਰਟਾਂ ਤੋਂ ਵੀ ਹੋ ਗਿਆ ਨਿਬੇੜਾ, ਪਰ ਕੀ ਉਹਨਾਂ ਦੇ ਲਈ ਕੋਈ ਸਜ਼ਾ ਹੁੰਦੀ ਜੇ ਕਿ ਉਹ ਅਗਲੇ ਕਿਸੇ ਹੋਰ ਪਰਸਨ ਤੇ ਐਸੇ ਹੀ ਤਰ੍ਹਾਂ ਫੇਰ ਉਹੀ ਇੱਕ ਚੀਜ਼ਾਂ ਸ਼ੁਰੂ ਕਰ ਦੇਣਗੇ? ਸੋ ਸਾਡੇ ਰੂਟੀਨ ਬਣ ਚੁੱਕਿਆ ਕਿ ਕੰਮ ਸਿਆਸੀ ਆਗੂ ਗਲਤ ਕਰਨ ਜਾਂ ਕੋਈ ਵੀ ਰੁਤਬੇ ਤੇ ਬੈਠੇ ਜਿਹੜਾ ਕਿ ਉੱਚੇ ਰੁਤਬੇ ਤੇ, ਪਰ ਉਹਦੇ ਲਈ ਆਮ ਘਰਾਂ ਵਿੱਚ ਕੀ ਵਰਤਾਰਾ ਸ਼ੁਰੂ ਹੋ ਜਾਂਦਾ ਜੇ ਉਸ ਵੱਲ ਧਿਆਨ ਕਰੋ ਕਿ ਪਬਲਿਕ ਪਲੇਸਿਸ ਤੇ, ਯੂਨੀਵਰਸਿਟੀਜ਼ ਵਿੱਚ, ਕਾਲਜਸ ਵਿੱਚ ਜਾਂ ਉੱਚੇ ਅਹੁਦਿਆਂ ਤੇ ਬੈਠੀਆਂ ਔਰਤਾਂ ਵੀ ਇਹਦਾ ਸੌਖਾ ਸ਼ਿਕਾਰ ਬਣ ਜਾਂਦੀਆਂ ਨੇ, ਕਿਉਂਕਿ ਸਭ ਨੂੰ ਸੁਨੇਹਾ ਬੜਾ ਗਲਤ ਜਾਂਦਾ ਜੇ। ਮੇਰਾ ਤਾਂ ਇੱਕੋ, ਮੈਂ ਆਪ ਨਹੀਂ ਬੋਲਦੀ, ਇਸ ਸ਼ਬਦ ਤੇ ਰਤਾ ਕੁ ਧਿਆਨ ਕਰਿਓ। ਜੇ ਆਪਾਂ ਗੱਲ ਕਰ ਰਹੇ ਹਾਂ ਅੱਜ ਦੇ ਜਿਸ ਤਰੀਕੇ ਦੇ ਇਸ ਵੇਲੇ ਅਕਾਲੀ ਆਗੂਆਂ ਦਾ ਮੈਂ ਥੋੜਾ ਜਿਹਾ ਜ਼ਿਕਰ ਕਰ ਦਿਆਂ, ਜਿਸ ਤਰੀਕੇ ਦੀ ਅਸੀਂ ਅਕਾਲ ਤਖਤ ਦੀ ਗਰਿਮਾ ਨੂੰ ਅਸੀਂ ਢੋ ਲਾ ਕੇ ਜਿਸ ਤਰੀਕੇ ਖਿੱਚ ਰਹੇ ਹਾਂ, ਜ਼ਰਾ ਕੁ ਸੁਣਿਓ ਕਿ ਜੇ ਰਤ ਲੱਗੈ ਕੱਪੜੇ ਜਾਮਾ ਹੋਏ ਪਲੀਤ, ਜੇ ਰਤ ਲੱਗੈ ਕੱਪੜਾ ਜਾਮਾ ਹੋਏ ਪਲੀਤ, ਜੋ ਰਤ ਪੀਵੈ ਮਾਨਸਾ ਤਿਨ ਕਿਉ ਨਿਰਮਲ ਚੀਤ। ਨਾਨਕ ਨਾਉ ਖੁਦਾਏ ਕਾ ਦਿਲ ਅੱਛੈ ਮੁਖ ਲੇ, ਅਵਰ ਦਿਵਾਜੇ ਦੁਨੀ ਕੇ ਝੂਠੇ ਅਮਲ ਕਰੇ। ਇਹ ਝੂਠੇ ਅਮਲ ਕਰਦਿਆਂ ਜੋ ਵੀ ਕੁਛ ਹੋ ਰਿਹਾ ਜੇ, ਇਹਦੇ ਬਦਲੇ ਲੋਕ ਅਦਾਲਤ ਵਿੱਚ ਮੈਂ ਪਿਛਲੀ ਵਾਰ ਵੀ ਗੱਲ ਕੀਤੀ ਸੀ, ਖਿਮਾ ਨਹੀਂ ਮਿਲਿਆ ਕਰਦੀ।
ਬਿਲਕੁਲ।
ਉਹਦੇ ਚ ਬਹੁਤ ਜਿਸ ਤਰੀਕੇ ਦੇ ਇਸ ਵੇਲੇ ਪੰਥ ਨੂੰ ਠੁੱਡੇ ਮਾਰੇ ਜੇ, ਜੁੱਤੀ ਦੇ ਨੋਕ ਤੇ ਜੋ ਸਰਕਾਰਾਂ ਰੱਖ ਰਹੀਆਂ ਨੇ, ਇਹਨਾਂ ਵਿੱਚੋਂ ਆਗੂ ਤਾਂ ਖੜੇ ਹੋਣਗੇ, ਕਿਉਂਕਿ ਸਿੱਖੀ ਖੜੀ ਹੀ ਤਲਵਾਰਾਂ ਦੇ ਨੋਕ ਤੇ ਹੈ, ਉਹ ਤਖਤਾਂ ਨੂੰ ਠੋਕ ਕੇ ਖੜੀ ਜੇ, ਉਹ ਇਸ ਤਰੀਕੇ ਨਹੀਂ ਜੇ ਖਤਮ ਕੀਤੀ ਜਾਣੀ ਜਿਸ ਢੰਗ ਨਾਲ ਇਸ ਵੇਲੇ ਕਰ ਰਹੇ ਜੇ। ਮੈਂ ਇਸੇ ਲਈ ਸੁਨੇਹਾ ਦੇਣਾ ਸੀ ਕਿ ਜੋ ਪੰਜਾਬੋਂ ਬਾਹਰ ਬੈਠੇ ਨੇ ਜ਼ਰਾ ਉਹਨਾਂ ਦੀ ਪੀੜ ਵੀ ਸੁਣ ਲਓ ਕਿ ਇੱਥੇ ਦਾ ਜੋ ਤਮਾਸ਼ਾ ਵਕਤੀ ਸਿਰਫ ਆਪਾਂ ਕੁਝ ਜਣਿਆਂ ਦੀ ਆਪਣੇ ਆਪ ਨੂੰ ਉੱਚਾ ਚੁੱਕਣਾ ਜਾਂ ਕੁਝ ਕਿਸੇ ਦੂਸਰੇ ਨੂੰ ਨੀਵਾਂ ਡੇਗਣਾ ਦੇ ਚੱਕਰ ਦੇ ਵਿੱਚ ਅਸੀਂ ਪੂਰੇ ਪੰਥ ਦੀ ਪੱਤ ਲਾਹ ਰਹੇ ਹਾਂ, ਇਹਦੇ ਤੇ ਕਿਤੇ ਨਾ ਕਿਤੇ ਰੋਕ ਲੱਗਣ ਦੀ ਲੋੜ ਹੈ।
ਜੀ। ਅੱਛਾ ਡਾਕਟਰ ਸਾਹਿਬ, ਤੁਸੀਂ ਹੁਣ ਇਹਦੇ ਵਿੱਚ, ਕਿਉਂਕਿ ਗੱਲ ਵਾਰ-ਵਾਰ ਉੱਥੇ ਆ ਕੇ ਮੁੱਕਦੀ ਹੈ ਕਿ ਸਿਆਸਤ ਕਿਸ ਢੰਗ ਦੀ ਹੋ ਰਹੀ ਹੈ ਜਾਂ ਪੰਜਾਬ ਨੂੰ ਕਿਸ ਤਰ੍ਹਾਂ ਦੇ ਸਿਆਸਤਦਾਨ ਦੀ, ਕਿਸ ਤਰ੍ਹਾਂ ਦੇ ਲੀਡਰ ਦੀ ਲੋੜ ਹੈ ਜਾਂ ਕਿਸ ਤਰ੍ਹਾਂ ਦੀ ਅਗਵਾਈ ਦੀ ਲੋੜ ਹੈ, ਤਾਂ ਉੱਥੇ ਕਿਉਂਕਿ ਅਕਾਲੀ ਦਲ ਦਾ ਖਤਮ ਹੋਣਾ ਜਾਂ ਅਕਾਲੀ ਦਲ ਦਾ ਡੁੱਬਣਾ ਖੇਤਰੀ ਸਿਆਸਤ ਨੂੰ ਖਤਮ ਹੋਣਾ ਜਾਂ ਖੇਤਰੀ ਪਾਰਟੀ ਦਾ ਖਤਮ ਹੋਣ ਵੱਲ ਨੂੰ ਮਤਲਬ ਕਿ ਸਮਝਿਆ ਜਾਂਦਾ ਹੈ ਕਿ ਠੀਕ ਹੈ, ਅਕਾਲੀ ਦਲ ਦੇ ਵਿੱਚ ਬਾਦਲਾਂ ਦੀ ਕੀ ਭੂਮਿਕਾ ਹੈ ਜਾਂ ਬਾਕੀਆਂ ਦੀ, ਜਾਂ ਉਹ ਸਾਰਾ ਕੁਝ ਸਜ਼ਾਵਾਂ ਭੁਗਤਣ ਤੋਂ ਬਾਅਦ ਸਭ ਕੁਝ ਨਿੱਤਰਦਾ ਨਜ਼ਰ ਆਉਂਦਾ।
ਪਰ ਮੋਟੀ ਗੱਲ ਜਿਹੜੀ ਮੁੱਕਦੀ ਆ ਕਿ ਕੀ ਖੇਤਰੀ ਸਿਆਸਤ ਨੂੰ ਕੋਈ ਹੁੰਗਾਰਾ ਮਿਲੇਗਾ ਇਹਦੇ ਨਾਲ? ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਵੀ ਕਈ ਕਹਿ ਰਹੇ ਨੇ ਕਿ ਜੀ ਤੁਸੀਂ ਲੀਡ ਕਰੋ, ਕਈਆਂ ਨੇ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਕਿਹਾ ਕਿ ਤੁਸੀਂ ਲੀਡ ਕਰੋ। ਕੀ ਇਸ ਢੰਗ ਦੇ ਨਾਲ, ਕਿਉਂਕਿ ਗੱਲ ਤਾਂ ਉੱਥੇ ਆ ਕੇ ਮੁੱਕਣੀ ਹੈ ਨਾ ਕਿ ਤੁਹਾਡਾ ਕੈਡਰ ਕਿੰਨਾ ਮਜ਼ਬੂਤ ਹੈ ਜਾਂ ਤੁਹਾਡੇ ਕੋਲ ਉਹ ਜਥੇਬੰਦਕ ਢਾਂਚਾ ਹੈ ਜਾਂ ਨਹੀਂ, ਜਾਂ ਬੀਤੇ 'ਚ ਜਿੰਨੀਆਂ ਪੰਥਕ ਅਕਾਲੀ ਧਿਰਾਂ ਰਹੀਆਂ ਜਾਂ ਹੁਣ ਵੀ ਜੋ ਕੰਮ ਕਰ ਰਹੀਆਂ, ਕਿ ਉਹ ਆਪਣਾ ਆਧਾਰ ਬਣਾਉਣ ਵਿੱਚ ਕਾਮਯਾਬ ਕਿਉਂ ਨਹੀਂ ਹੋਈਆਂ? ਇਹ ਸਾਰੇ ਸਵਾਲ ਫਿਰ ਨਾਲ ਨਾਲ ਜੁੜਦੇ ਨੇ ਕਿ ਕਿਤੇ ਅਸੀਂ ਗਲਤੀ ਤਾਂ ਨਹੀਂ ਕਰ ਰਹੇ ਕਿ ਇੱਕ ਮਤਲਬ ਕਿ ਜਿਸ ਵੀ ਢੰਗ ਦੇ ਨਾਲ ਅਸੀਂ ਬਿਆਨਬਾਜ਼ੀ ਕਰ ਰਹੇ ਹਾਂ ਜਾਂ ਜੋ ਕੁਝ ਵੀ ਸਾਹਮਣੇ ਆ ਰਿਹਾ, ਤਾਂ ਉਹਦੇ ਨਾਲ ਪੰਜਾਬ ਦੀ ਖੇਤਰੀ ਸਿਆਸਤ ਨੂੰ ਜਾਂ ਪੰਥਕ ਸਿਆਸਤ ਨੂੰ ਜਿਹੜਾ ਉਹ ਬਹੁਤ ਵੱਡੀ ਢਾਹ ਲੱਗਦੀ ਹੈ, ਬਜਾਏ ਇਸ ਦੇ ਕਿ ਅਸੀਂ ਉਸ ਨੂੰ ਸਮਝ ਸਕੀਏ ਕਿਸੇ ਵੀ ਢੰਗ ਨਾਲ।
ਸੁਖਵਿੰਦਰ ਜੀ, ਕਦੇ ਵੀ ਕੋਈ ਵੀ ਆਦਮੀ ਸਿਆਸਤ ਦੇ ਵਿੱਚ ਸਦੀਵੀ ਨਹੀਂ ਟਿਕ ਸਕਦਾ ਹੁੰਦਾ। ਸਿਆਸਤ ਹੈ ਹੀ ਬਦਲਾਅ ਦਾ ਨਾਂ, ਜਿਹਦੇ ਵਿੱਚ ਹਮੇਸ਼ਾ ਹੀ ਫਿਰ ਇਸ ਤਰੀਕੇ ਤਾਂ ਆਪਾਂ ਸੋਚਦੇ ਕਿ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਫਿਰ ਤਾਂ ਸਭ ਕੁਝ ਖਤਮ ਹੋ ਗਿਆ ਹੁੰਦਾ। ਟੋਟੇ ਹੁੰਦੇ ਆਪਾਂ ਦੇਖ ਲਏ ਜੋ ਵੀ ਇਸ ਵੇਲੇ ਹੋਇਆ, ਪਰ ਉਹਦੇ ਵਿੱਚੋਂ ਹਰ ਵਾਰ, ਹਰ ਵਾਰ ਜਿੰਨੀ ਵਾਰ ਆਪਾਂ ਇਤਿਹਾਸ ਦੇ ਵਿੱਚ ਵੀ ਦੇਖ ਲਈਏ ਕਿ ਮਾਰ ਮੁਕਾਉਣ ਖਤਮ ਦੀ ਜਦੋਂ ਗੱਲ ਹੁੰਦੀ ਜੇ ਤਾਂ ਨਵੇਂ ਲੋਕ ਸ਼ੁਰੂ ਹੁੰਦੇ ਨੇ। ਜੇ ਆਪਾਂ ਕਵਾਂਗੇ ਸਿਰਫ ਇੱਕ ਬੁੱਢਾ ਬੋਹੜ ਹੀ ਹਮੇਸ਼ਾ ਤੁਰਿਆ ਰਹੇਗਾ ਤਾਂ ਇਸ ਤਰੀਕੇ ਕਦੇ ਵੀ ਫਿਰ ਤਾਂ ਦੁਨੀਆ ਵਿੱਚ ਕੋਈ ਚੀਜ਼ ਪਨਪਦੀ ਨਾ। ਨਵੀਂ ਪਨੀਰੀ ਜਦੋਂ ਸ਼ੁਰੂ ਹੁੰਦੀ ਜੇ ਉਹਦੇ ਵਿੱਚ ਜੋਸ਼ ਵੀ ਵੱਖ ਹੁੰਦਾ ਜੇ, ਉਹਦੇ ਵਿੱਚ ਦੁਨੀਆ ਨੂੰ ਵੇਖਣ ਦਾ ਨਜ਼ਰੀਆ ਵੀ ਵੱਖ ਹੁੰਦਾ ਜੇ, ਤੇ ਉਹ ਨਵੀਆਂ ਚੀਜ਼ਾਂ ਨੂੰ ਸਗੋਂ ਅਜ਼ਮਾ ਕੇ ਕੁਝ ਵੱਖ ਸ਼ੁਰੂ ਵੀ ਕਰ ਸਕਦਾ ਹੁੰਦਾ ਜੇ। ਸੋ ਆਪਾਂ ਜੇ ਉਹੀ ਪੁਰਾਣੇ ਬੁੱਢੇ ਪੇਂਡੂ ਤੋਤਿਆਂ ਵਿੱਚ ਇੰਝ ਹੀ ਅੜੇ ਰਹਿ ਜਾਵਾਂਗੇ ਤਾਂ ਅਗਾਂਹ ਤਾਂ ਦੁਨੀਆ ਫਿਰ ਕਦੇ ਤੁਰਦੀ ਨਾ। ਸੋ ਇਸੇ ਹੀ ਤਰੀਕੇ ਅੱਜ ਦੇ ਦਿਨ ਜੇ ਆਪਾਂ ਇਹੋ ਕੁਝ ਕਰੇ ਰਵਾਂਗੇ ਕਿ ਪੁਰਾਣੇ ਥੰਮ ਹੀ ਸੀ, ਉਹ ਕਦੇ ਹਿੱਲਣੇ ਹੀ ਨਹੀਂ, ਉੱਥੇ ਹੀ ਟਿਕੇ ਰਵਾਂਗੇ, ਤਾਂ ਗਲਤ ਸੋਚ ਹੋਏਗੀ। ਜਿਸ ਤਰੀਕੇ ਦੇ ਅਸੀਂ ਖੇਤਰੀ ਪਾਰਟੀ ਦੇ ਮੈਂ 200% ਹੱਕ 'ਚ ਹਾਂ। ਪੰਜਾਬ ਜੇ ਖੜਾ ਕਰਨਾ ਜੇ ਸਾਡੀ ਖੇਤਰੀ ਪਾਰਟੀ ਦੀ ਲੋੜ ਏ। ਬਹੁਤ ਲੁੱਟੇ ਫੁੱਟੇ ਗਏ, ਸਾਡਾ ਤਾਂ ਇਸ ਪਾਰਟੀ ਦੇ ਪ੍ਰਤੀ ਤਾਂ ਲੋਕਾਂ ਦੀ ਜੋ ਸੋਚ ਏ ਮੈਨੂੰ ਕਹਿਣ ਦੀ ਲੋੜ ਨਹੀਂ, ਤੁਸੀਂ ਆਪ ਹੀ ਪੜ੍ਹ ਲਓ ਜਾਂ ਸੁਣ ਲਓ, ਜਾਂ ਦੂਜੇ ਸੂਬਿਆਂ ਤੋਂ ਸਾਨੂੰ ਤਾਂ ਹੁਣ ਉਹ ਮੂਰਖ ਤੱਕ ਵੀ ਕਹਿਣ ਲੱਗ ਗਏ ਨੇ ਕਿ ਤੁਸੀਂ ਸੀਏ ਚੁਣਨ ਵਾਲੇ, ਅਸੀਂ ਤਾਂ ਨਹੀਂ ਚੁਣੀ, ਯਾਨੀ ਇੱਥੋਂ ਤੱਕ ਲੋਕ ਕਹਿ ਦਿੰਦੇ ਨੇ। ਖੈਰ ਉਸ ਗੱਲ ਨੂੰ ਮੈਂ, ਕਿਉਂਕਿ ਮੈਂ ਫਿਰ ਕਹਿ ਦਿਆਂ ਕਿ ਮੈਂ ਨਾ ਤਾਂ ਕਿਸੇ ਇਹ ਚੋਣ ਦੇ ਲੜਨ 'ਚ ਹਾਂ ਤੇ ਨਾ ਕਿਸੇ ਹੋਰ ਪਾਸੇ, ਸੋ ਮੈਨੂੰ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ, ਲੋਕਾਂ ਨੇ ਆਪ ਫੈਸਲਾ ਕਰਨਾ। ਪਰ ਜਦੋਂ ਗੱਲ ਕਰਦੇ ਹਾਂ ਪੰਜਾਬ ਵਿੱਚ ਤਾਂ ਇਸ ਵੇਲੇ ਲੋਕ ਰਾਏ ਹੈ ਕਿ ਉਹਨਾਂ ਨੂੰ ਤਬਦੀਲੀ ਚਾਹੀਦੀ ਹੈ, ਤੇ ਉਹ ਵੀ ਖੇਤਰੀ ਪਾਰਟੀ ਵਿੱਚ।
ਸੁਖਵਿੰਦਰ ਜੀ, ਮੇਰਾ ਕਿਹਾ ਨਹੀਂ, ਕਿਉਂਕਿ ਮੇਰਾ ਰੋਜ਼ ਦਾ ਆਵਾਜ਼ ਹੈ, ਵੱਖੋ ਵੱਖਰੇ ਸਕੂਲਾਂ 'ਚ ਜਾਣਾ, ਵੱਖੋ ਵੱਖਰੇ ਕਾਲਜਸ 'ਚ ਲੋਕ ਬੋਲਦੇ ਨੇ ਕਿ ਸਾਨੂੰ ਤਬਦੀਲੀ ਚਾਹੀਦੀ ਹੈ, ਪਰ ਚਾਹੀਦੀ ਖੇਤਰੀ ਇੱਥੋਂ ਦੇ ਹੀ ਲੋਕ ਖੜੇ ਹੋਣ। ਤਾਂ ਹੀ ਮੈਂ ਤੁਹਾਨੂੰ ਜ਼ਿਕਰ ਕੀਤਾ, ਸਾਡੀ ਨੌਜਵਾਨ ਪੀੜ੍ਹੀ ਨੂੰ ਅਗਾਂਹ ਆਉਣਾ ਪੈਣਾ। ਦੇਖੋ, ਅੰਮ੍ਰਿਤਪਾਲ ਦਾ ਕੋਈ ਵੀ ਆਧਾਰ ਨਹੀਂ ਸੀ ਜੇ ਆਪਾਂ ਕਹੀਏ ਵੀ ਉਹਦੇ ਹੇਠਾਂ ਸੀ, ਕਿਉਂਕਿ ਲੋਕ ਰੋਹ ਸੀ, ਲੋਕੀ ਤਬਦੀਲੀ ਚਾਹੁੰਦੇ ਸਨ। ਲੋਕ ਚਾਹੁੰਦੇ ਨੇ ਕਿ ਸਾਡੀ ਜੋ ਸਿੱਖ ਸਮਾਜ ਦੀਆਂ ਲੋੜਾਂ ਨੇ ਕੋਈ ਤਾਂ ਚੁੱਕੇ, ਉਹ ਹੈ ਹੀ ਨਹੀਂ। ਉਸ ਪੱਖੋਂ ਅਸੀਂ ਜਾ ਹੀ ਨਹੀਂ ਰਹੇ, ਅਸੀਂ ਤਾਂ ਕਿਸੇ ਹੋਰ ਹੀ ਪਾਸਿਆਂ ਵੱਲ ਰੁੜੇ ਪਏ ਹਾਂ। ਬਦਲਾ ਲਊ ਨੀਤੀ ਨਾਲ ਸਾਡੇ ਬੈਠੇ ਨੇ ਇਸ ਵੇਲੇ ਦੇ ਬਹੁਤ ਸਾਰੇ ਅਕਾਲੀ ਆਗੂ। ਉਹ ਬਦਲਾ ਲਊ ਨੀਤੀ ਜਦ ਤੱਕ ਛੱਡਣਗੇ ਨਹੀਂ, ਜਦ ਤੱਕ ਹਲੀਮੀ ਨਹੀਂ ਆਏਗੀ, ਜਦ ਤੱਕ ਸੱਚਮੁੱਚ ਨਿਮਰਤਾ ਨਹੀਂ ਅਪਣਾਉਂਦੇ, ਨਹੀਂ ਲੋਕ ਐਕਸੈਪਟ ਕਰਨ ਲੱਗੇ। ਮੈਂ ਤੁਹਾਨੂੰ ਹਕੀਕਤ ਦੱਸ ਰਹੀ ਹਾਂ। ਇਹਦਾ ਮਤਲਬ ਇਹੋ ਜਿਹੇ ਜਿਹਨੇ ਮੈਂ ਨਾਮ ਲਏ, ਰਣਜੀਤ ਸਿੰਘ ਜੀ, ਹਰਪ੍ਰੀਤ ਜੀ ਦੀ, ਜਾਂ ਭਾਈ ਅਮਰੀਕ ਸਿੰਘ ਜੀ ਦੀ ਧੀ ਦੀ, ਜਾਂ ਸਾਡੇ ਫੂਲਕਾ ਜੀ, ਜਾਂ ਸਿੰਘ ਸਾਹਿਬ ਰਘਬੀਰ ਸਿੰਘ ਜੀ, ਉਤਰੋ ਨਿਤਰੋ ਆਓ ਅੱਗੇ ਲੋਕਾਂ ਨੂੰ ਜੋੜੋ, ਮਾਸਟਰ ਤਾਰਾ ਸਿੰਘ ਜੀ ਦੀ ਬੇਟੀ, ਇਹ ਸਭ ਬੈਠੇ ਨੇ। ਇਹ ਨਾਮਵਰ ਸ਼ਖਸੀਅਤਾਂ ਨੇ, ਇਹਨਾਂ ਨਾਲ ਲੋਕ ਜੁੜੇ ਹੋਏ ਨੇ, ਇਹਨਾਂ ਤੋਂ ਉਮੀਦਾਂ ਨੇ। ਇਹ ਉੱਠਣ, ਮੈਂ ਤਾਂ ਅੱਜ ਵੀ ਕਹਿ ਰਹੀ ਹਾਂ, ਇਹ ਨਿੱਤਰ ਆਉਣ ਤਾਂ ਪੈਦਲ ਸੜਕਾਂ ਤੇ ਲੋਕ ਪਿੰਡ ਪਿੰਡ ਇਹਨਾਂ ਦੇ ਅੱਗੇ ਆਉਣਗੇ ਜੁੜਨ ਲਈ, ਕਿਉਂਕਿ ਉਹਨਾਂ ਨੂੰ ਆਧਾਰ ਇਸ ਵੇਲੇ ਲੋਕਾਂ ਦਾ ਆਲਰੇਡੀ ਝੁਕਾਅ ਹੋਇਆ ਪਿਆ ਕਿ ਸਾਨੂੰ ਖੇਤਰੀ ਪਾਰਟੀ ਦੀ ਲੋੜ ਏ, ਪਰ ਤਬਦੀਲੀ ਮੰਗਦੇ ਨੇ ਸਿਰਫ ਇਸ ਕਾਰਨ ਕਿ ਸਾਡੇ ਜਿਹੜੇ ਪੁਰਾਣੇ ਹੁਕਮਰਾਨ ਸੀ ਉਹਨਾਂ ਦੇ ਅੰਦਰ ਨਿਮਰਤਾ ਦਿਸਦੀ ਨਹੀਂ ਪਈ। ਮੈਂ ਅਹਿਮ ਚੀਜ਼ ਤੁਹਾਨੂੰ ਦੱਸ ਰਹੀ ਹਾਂ ਕਿ ਜਿਸ ਦਿਨ ਉਹਨਾਂ ਨੂੰ ਸਮਝ ਆ ਗਈ ਕਿ ਅਸਲ 'ਚ ਜਦੋਂ ਲੋਕਾਂ ਦੇ ਨਾਲ ਜੁੜਿਆ ਜਾਵੇ, ਗੁਰੂ ਨਾਨਕ ਸਾਹਿਬ ਦਾ ਕੀ ਸ਼ਬਦ ਸੀ, ਮੈਂ ਨੀਵਿਆਂ ਤੋਂ ਅੱਤ ਨੀਵਿਆਂ ਦੇ ਵਿੱਚ ਬੈਠਾ ਬੈਠਾ, ਹੈਂਕੜ ਨਾਲ ਨਹੀਂ ਸਨ। ਉਹਨਾਂ ਨੇ ਤਾਂ ਸਾਰਾ ਕੁਝ ਮੁਕਾਇਆ ਹੀ ਏ, ਸਿਆਸਤਦਾਨਾਂ ਦੀ ਹੈਂਕੜ ਦੇ ਵਿਰੁੱਧ ਆਵਾਜ਼ ਚੁੱਕੀ ਸੀ। ਸੋ ਅਸੀਂ ਤਾਂ ਉੱਥੇ ਹੀ ਮੁੜ ਘਿੜ ਕੇ ਆਏ ਖੜੇ ਹਾਂ। ਸੋ ਲੋਕਾਂ ਨੂੰ ਇਸ ਵੇਲੇ ਤਾਂ ਸਧਾਰਨ ਲੋਕਾਂ ਦੀ ਲੋੜ ਏ, ਜਿਹੜੇ ਉਹਨਾਂ ਦੇ ਵਿੱਚ ਵਿਚਰ ਸਕਣ, ਉਹਨਾਂ ਦੇ ਦੁੱਖ ਦਰਦ ਸੁਣ ਸਕਣ। ਮੈਂ ਤੁਹਾਨੂੰ ਇੰਨੀ ਕੁ ਗੱਲ ਕਹਿ ਦਿੰਨੀ ਆ ਕਿ 5 ਵਾਰ ਜੇ ਕੋਈ ਮੁੱਖ ਮੰਤਰੀ ਚੁਣਿਆ ਜਾਂਦਾ ਜੇ ਲੋਕਾਂ ਵਿੱਚ ਬਹਿ ਕੇ, ਦਾ ਮਤਲਬ ਹੈ ਕਿਸੇ ਇੱਕ ਥਾਂ ਤੇ, ਮੈਂ ਕਿਸੇ ਦੇ ਹੱਕ ਵਿੱਚ ਨਹੀਂ ਬੋਲ ਰਹੀ, ਕਿਸੇ ਪਾਰਟੀ ਦੇ ਹੱਕ 'ਚ ਨਹੀਂ ਬੋਲ ਰਹੀ, ਇੰਨਾ ਕੁ ਕਹਿ ਰਹੀ ਹਾਂ ਕਿ ਉਹਦਾ ਮਤਲਬ ਹੈ ਕਿਸੇ ਦੀ ਪੀੜ ਨੂੰ ਸਮਝ ਲੈਣਾ, ਉਹਨੂੰ ਥਾਪੜਾ ਦੇ ਦੇਣਾ, ਅਹਿਸਾਸ ਦਵਾ ਦੇਣਾ ਮੈਂ ਤੇਰੇ ਨਾਲ ਆ, ਇਹ ਵੀ ਕਿਸੇ ਲਈ ਤਾਂ ਬਹੁਤ ਵੱਡੀ ਗੱਲ ਹੋ ਜਾਂਦੀ ਜੇ ਕਿ ਲੋਕ ਆਪਣੀ ਪੁਸ਼ਤ ਅਗਲੀ ਨੂੰ ਸੁਨੇਹਾ ਦੇ ਜਾਂਦੇ ਨੇ, ਭਾਈ ਇਹ ਸਾਡੀ ਗੱਲ ਸੁਣ ਗਿਆ, ਸਾਡੀ ਪੀੜ ਸਮਝ ਗਿਆ। ਮੌਜੂਦਾ ਸਿਆਸਤਦਾਨ ਭਾਵੇਂ ਉਹ ਉਸੇ ਟੱਬਰ ਚੋਂ ਹੋਣ ਜਾਂ ਪਹਿਲੇ, ਜ਼ਰਾ ਕੁ ਗੇੜਾ ਉਹਨਾਂ ਦੇ ਆਲੇ ਦੁਆਲੇ ਮਾਰ ਕੇ ਦੇਖ ਲਵੋ, ਉਸ ਘੇਰੇ ਨੂੰ ਭੇਦ ਕੇ ਦੇਖ ਲਵੋ, ਨੇੜੇ ਜਾ ਕੇ ਗੱਲ ਕਰਕੇ ਵੇਖ ਲਵੋ, ਤੁਹਾਨੂੰ ਧੱਕੇ ਹੀ ਮਿਲਣੇ ਜੇ। ਇਸ ਤਰੀਕੇ ਨਹੀਂ ਲੋਕ ਇਸ ਵੇਲੇ ਚਾਹੁੰਦੇ, ਉਹ ਇਸ ਹੈਂਕੜ ਤੋਂ ਔਖੇ ਹੋ ਚੁੱਕੇ ਨੇ। ਉਹ ਬਦਲਾ ਲਊ ਨੀਤੀ ਦੀ ਜਿਹੜੀ ਭਾਵਨਾ ਸਾਹਮਣੇ ਆਉਂਦੀ ਹੈ ਉਸ ਨੂੰ ਨਕਾਰਦੇ ਨੇ। ਇਸ ਚੀਜ਼ ਦੀ ਹਕੀਕਤ ਜੇ ਨਹੀਂ ਸਮਝਾਂਗੇ ਤਾਂ ਫਿਰ ਲੋਕੀ ਤਖਤੋ ਤਾਜ ਬਦਲਦੇ ਨੇ। ਉਹ ਤਾਂ ਤੁਹਾਡੇ ਸਾਹਮਣੇ ਹੋਏਗਾ ਕਿ ਕਿਵੇਂ ਉਹ ਸਾਰੀਆਂ ਪੁਸ਼ਤਾਂ ਅੱਗੋਂ ਆਉਣ ਵਾਲੀਆਂ ਨੂੰ ਵੀ ਨਕਾਰ ਦੇਣਗੇ। ਉਹ ਵਾਕਈ ਸਾਨੂੰ ਇਸ ਵੇਲੇ ਜੇ ਨਾ ਇਹ ਲੋਕ ਸਮਝੇ ਤਾਂ ਫਿਰ ਮੂਧੇ ਮੂੰਹ ਹੀ ਡਿੱਗਣਗੇ।
ਇਹਦੇ ਨਾਲ ਤੁਸੀਂ ਪੰਜਾਬ ਦੀ ਸਿਆਸਤ ਨੂੰ ਫਿਰ ਕਿੱਥੇ ਵੇਖਦੇ ਹੋ ਕਿ ਮੁੱਦੇ ਮੂੰਹ ਚਲੋ ਜੋ ਲੋਕਾਂ ਨੇ ਜਿਹਨੂੰ ਜਿੱਥੇ ਮਤਲਬ ਬਿਠਾਇਆ ਜਾਂ ਜਿੱਥੇ ਖੂੰਜੇ ਲਾਇਆ ਉਹ ਸਭ ਕੁਝ ਹੋ ਚੁੱਕਿਆ, ਇਹਦੇ ਬਾਵਜੂਦ ਵੀ ਕੁਝ ਮਤਲਬ ਕਿ ਘਟਨਾਵਾਂ ਜਾਂ ਕੁਝ ਚਰਚਾਵਾਂ ਇਹੋ ਜਿਹੀਆਂ ਜੋ ਨਿੱਤਰ ਕੇ ਸਾਹਮਣੇ ਨਹੀਂ ਆਉਂਦੀਆਂ, ਜਿਹਦੇ ਨਾਲ ਕੁਝ ਵੀ ਸਪਸ਼ਟ ਨਹੀਂ ਹੁੰਦਾ। ਕੋਈ aam aadmi party ਵੱਲ ਧੱਕਿਆ ਜਾਂਦਾ, ਕੋਈ ਅਕਾਲੀ ਦਲ ਵੱਲ ਧੱਕਿਆ ਜਾਂਦਾ, ਕੋਈ ਕਿਸੇ ਵੱਲ ਧੱਕਿਆ ਜਾਂਦਾ, ਮਤਲਬ ਕੁਝ ਵੀ ਨਿੱਤਰਦਾ ਨਜ਼ਰ ਨਹੀਂ ਆਉਂਦਾ। ਇਹਦਾ ਕੀ ਕਾਰਨ ਹੈ?
ਮੈਂ ਤੁਹਾਨੂੰ ਇਹੀ ਤਾਂ ਜ਼ਿਕਰ ਕਰ ਰਹੀ ਸੀ ਕਿ ਸਾਨੂੰ ਇਸ ਵੇਲੇ ਇੱਕ ਰੋਲ ਮਾਡਲ ਦੀ ਲੋੜ ਹੈ। ਮੈਂ ਜ਼ਿਕਰ ਹੀ ਉਹੀ ਕੀਤਾ।
ਤੁਹਾਨੂੰ ਮੈਂ ਉਹੀ ਕਹਿਣਾ ਵੀ ਤੁਹਾਨੂੰ ਰੋਲ ਮਾਡਲ ਕਿਹਦੇ ਚੋਂ ਨਜ਼ਰ ਆਉਂਦਾ ਹੈ, ਜਾਂ ਕਿਸੇ ਇੱਕ ਪਾਰਟੀ ਚੋਂ ਨਜ਼ਰ ਆਉਂਦਾ ਹੈ, ਜਾਂ ਕਿਸੇ ਇੱਕ ਮਤਲਬ ਕਿ ਧੜੇ ਚੋਂ ਨਜ਼ਰ ਆਉਂਦਾ ਹੈ, ਜਾਂ ਕਿਸੇ ਇੱਕ ਉਹ ਚੋਂ ਮਨੁੱਖ ਚੋਂ ਨਜ਼ਰ ਆਉਂਦਾ, ਜਾਂ ਕੋਈ ਵੀ ਲਾ ਲਓ।
ਸੁਖਵਿੰਦਰ ਜੀ, ਮੈਨੂੰ ਇਸ ਵੇਲੇ ਕੋਈ ਵੀ ਇਸ ਵੇਲੇ ਦੀ ਜਿਹੜੀਆਂ ਪਾਰਟੀਆਂ ਤੁਸੀਂ ਹੁਣ ਦੀਆਂ ਗਿਣ ਰਹੇ ਹੋਗੇ, ਇਸ 'ਚ ਇੱਕ ਵੀ ਆਗੂ ਜੋ ਪੰਜਾਬ ਦੇ ਹੱਕ ਵਿੱਚ ਬੋਲਦਾ ਹੋਏ ਇਸ ਧੜੱਲੇਦਾਰ ਤਰੀਕੇ ਨਾਲ ਦਿਸਿਆ ਨਹੀਂ, ਜਿਹੜਾ ਇਹ ਕਹਿ ਸਕੇ ਕਿ ਹਾਂਜੀ ਪੰਜਾਬ ਦੀਆਂ ਇਹ ਲੋੜਾਂ ਨੇ, ਪੰਜਾਬੀਆਂ ਦੀ ਇਹ ਲੋੜਾਂ ਨੇ, ਤੇ ਮੈਂ ਅੱਜ ਆਪਣੀ ਵਿਜ਼ਨ ਤੁਹਾਨੂੰ ਦਿਖਾਨਾ ਕਿ ਮੈਂ ਅੱਜ ਤੋਂ 15 ਸਾਲ ਬਾਅਦ ਦਾ ਪੰਜਾਬ ਕਿਸ ਤਰੀਕੇ ਦਾ ਚਾਹੁੰਦਾ, ਮੇਰੀ ਅਗਲੀ ਪੁਸ਼ਤ ਜਿਹੜੀ ਹੈ ਉਹਨੂੰ ਕਿਸ ਤਰੀਕੇ ਮੈਂ ਅਗਾਂਹ ਰਾਹ ਦਸੇਰਾ ਬਣ ਕੇ ਤੁਰਨਾ। ਮੈਨੂੰ ਤੁਸੀਂ ਉਂਗਲ ਤੇ ਦਿਖਾ ਦਿਓ ਵੀ ਆਹ ਆਗੂ ਨੇ ਜਿਨ੍ਹਾਂ ਨੇ ਇਹ ਗੱਲ ਕੀਤੀ ਕਿ ਸਾਡੀ ਤੀਜੀ ਪੁਸ਼ਤ ਲਈ ਵੀ ਮੈਂ ਪੰਜਾਬ ਕਿਸ ਤਰੀਕੇ ਦਾ ਬਣਾਉਣਾ ਚਾਹੁੰਦਾ। ਇਹੋ ਜਿਹੀ ਸੋਚ ਨਹੀਂ ਹੈ। ਅਸੀਂ ਤਾਂ ਅੱਜ ਦੇ ਦਿਨ ਵੀ ਬਾਹਰੋਂ ਲਿਆ ਲਿਆ ਕੇ ਨੌਕਰੀਆਂ ਦੇ ਰਹੇ ਹਾਂ ਕਿ ਹੋਰਨਾਂ ਸੂਬਿਆਂ ਚੋਂ ਆ ਕੇ ਉਹਨਾਂ ਨੂੰ ਵਸਾ ਦਈਏ, ਪਰ ਸਾਡਾ ਸੂਬਾ ਉੱਜੜਦਾ ਜਾਂਦਾ ਜੇ। ਸੋ ਇਸੇ ਕਾਰਨ ਮੈਂ ਤੁਹਾਨੂੰ ਕਹਿ ਰਹੀ ਹਾਂ ਕਿ ਅੱਜ ਦੇ ਦਿਨ ਕੋਈ ਇਸ ਤਰੀਕੇ ਦਾ ਆਗੂ ਨਹੀਂ। ਪਰ ਜੇ ਮੈਂ ਕਹਿ ਰਹੀ ਹਾਂ ਕਿ ਕੋਈ ਪੰਜ ਇਹ ਜਿਨ੍ਹਾਂ ਦੇ ਮੈਂ ਵਾਰ-ਵਾਰ ਲੈ ਰਹੀ, ਕੋਈ ਵੀ ਪੰਜ ਇਹਨਾਂ ਤੋਂ ਹੋਰ ਵੀ ਜਿਹੜੇ ਆ ਕੇ ਜੁੜਨਾ ਚਾਹਣ, ਜੀ ਸਦਕੇ ਜੁੜਨ, ਉਹ ਪੰਜ ਸ਼ੁਰੂ ਤਾਂ ਕਰੋ ਤੇ ਲੋਕ ਦੇਖਿਓ ਕਿਵੇਂ ਉਹਨਾਂ ਦੀ ਆਓ ਭਗਤ ਕਰਨਗੇ। ਪਰ ਉਹਨਾਂ ਦੇ ਮਨਾਂ 'ਚ ਪੀੜ ਪੰਜਾਬ ਦੀ ਹੋਣੀ ਚਾਹੀਦੀ ਹੈ, ਆਪਣੀ ਨਹੀਂ ਕਿ ਮੈਂ ਕੀ ਕਰਨਾ ਜਾਂ ਮੇਰੇ ਨਾਲ ਕੀ ਹੋਇਆ, ਛੱਡ ਦਈਏ। ਹੁਣ ਮੇਰਾ ਖਿਆਲ ਹੈ ਅਗਾਂਹ ਤੁਰੀਏ ਕਿ ਆਪਾਂ ਪੰਜਾਬ ਦੀਆਂ ਲੋੜਾਂ ਕੀ ਨੇ, ਉਹਨਾਂ ਪਾਸੇ ਧਿਆਨ ਦੇਣ ਦੀ ਲੋੜ ਹੈ ਕਿ ਪੰਜਾਬ ਦਾ ਪਾਣੀ ਚੱਲਿਆ, ਪੰਜਾਬ ਦੀ ਰਾਜਧਾਨੀ ਹੈ ਨਹੀਂ। ਤੇ ਸਾਡੇ ਤੁਸੀਂ ਧਿਆਨ ਕਰੋ ਕਿ ਡੱਲੇਵਾਲ ਜੀ ਇਸ ਵੇਲੇ ਪੂਰਾ ਪੰਜਾਬ ਖੜਾ ਹੋਣਾ ਚਾਹੀਦਾ ਸੀ, ਅਸੀਂ ਤਾਂ ਉੱਥੇ ਵੀ ਵੰਡੇ ਪਏ ਹਾਂ, ਸਾਡੇ ਕਿਸਾਨ ਆਗੂ ਵੀ ਅਜੇ ਵਿੱਚ ਆਪ ਵੰਡੇ ਪਏ ਨੇ। ਇੱਕ ਜਣਾ ਚੱਲਿਆ, ਯਾਨੀ ਅਸੀਂ ਕਿਸੇ ਵੀ ਪਾਸਿਓਂ ਕਿਸੇ ਇੱਕ ਮੁੱਦੇ ਤੇ ਵੀ ਸਾਰੇ ਇਕੱਠੇ ਨਹੀਂ ਆ। ਅੱਜ ਪੰਜਾਬੀਆਂ ਦੀ ਪਛਾਣ ਕੀ ਹੈ, ਤੁਸੀਂ ਜ਼ਰਾ ਆਪ ਪੁੱਛ ਕੇ ਵੇਖ ਲਿਓ। ਸਾਡੀ ਪਛਾਣ ਇਹ ਹੈ, ਮੈਂ ਫਲਾਣੇ ਜਾਤ ਦਾ, ਮੈਂ ਫਲਾਣੇ ਪਾਤ ਦਾ, ਮੈਂ ਫਲਾਣੀ ਪਾਰਟੀ ਦਾ। ਅਸੀਂ ਪੰਜਾਬੀ ਨਹੀਂ ਹਾਂ। ਪੁੱਛ ਕੇ ਵੇਖੋ ਕਿਤੇ ਤੁਸੀਂ ਕੌਣ ਹੋ, ਉਹ ਆਪਣੀ ਜਾਤ ਪਾਤ ਦੱਸਣਗੇ। ਇਸ ਤੋਂ ਅਗਾਂਹ ਸਾਡੀ ਸੋਚ ਮੁੱਕ ਗਈ ਹੈ। ਮੈਂ ਉਹੀ ਕਹਿ ਰਹੀ ਹਾਂ ਵਾਰ-ਵਾਰ ਕਿ ਪੰਜਾਬ ਦੇ ਮੁੱਦੇ ਉਘਾੜ ਕੇ ਲਿਆਈਏ। ਉਹਦੇ ਲਈ ਜ਼ਰੂਰੀ ਜੇ ਕਿ ਆਪਣਾ ਨਿੱਜ ਛੱਡ ਕੇ ਜਿਹੜੇ ਵੀ ਪੰਜ ਜਣੇ ਅੱਜ ਖੜੇ ਹੋ ਜਾਣਗੇ, ਜਿੱਥੇ ਨਿੱਜ ਤਿਆਗਿਆ ਹੋਏਗਾ, ਲੋਕ ਉਹਨਾਂ ਨੂੰ ਆਗੂ ਮੰਨਣਗੇ, ਉਹਨਾਂ ਨਾਲ ਤੁਰਨਗੇ, ਉਹਨਾਂ ਦੀਆਂ ਲੋੜਾਂ ਸਮਝਣਗੇ, ਤਾਂ ਹੀ ਅਗਾਂਹ ਕੰਮ ਤੁਰ ਸਕੇਗਾ। ਵਰਨਾ ਅਗਲੀਆਂ ਤੁਸੀਂ ਸੋ ਦੇਖ ਲਿਓ, ਆਉਣ ਵਾਲੇ ਸਮੇਂ 20 ਸਾਲਾਂ ਵਿੱਚ ਤੁਹਾਨੂੰ ਦਿਸਣੇ ਨਹੀਂ ਜੇ ਇੱਥੇ ਪੰਜਾਬੀ, ਇਹ ਪ੍ਰਵਾਸੀਆਂ ਦਾ ਹੀ ਰਾਜ ਦਿਸੇਗਾ ਤੇ ਪ੍ਰਵਾਸੀ ਆਪਣਾ ਹੀ ਆਗੂ ਚੁਣਨਗੇ, ਪੰਜਾਬੀ ਨਹੀਂ ਜੇ ਚੁਣਨਗੇ।
ਜੀ, ਉਮੀਦ ਕਰਦੇ ਹਾਂ ਕਿ ਇਹ ਚਰਚਾ ਜਿਹੜੀ ਹੈ ਦਰਸ਼ਕਾਂ ਨੂੰ ਮਤਲਬ ਕਿ ਉਸ ਢੰਗ ਨਾਲ ਸਮਝ ਆਈ ਹੋਵੇਗੀ ਜਿਸ ਢੰਗ ਨਾਲ ਡਾਕਟਰ ਹਰਸ਼ਿੰਦਰ ਕੌਰ ਹੋਰਾਂ ਨੇ ਬਿਆਨ ਕੀਤੀ ਹੈ। ਆਪਣੇ ਵਿਚਾਰ ਕਮੈਂਟ ਜ਼ਰੂਰ ਕਰਿਓ, ਤਖਤ ਪੰਜਾਬ ਨੂੰ ਸਬਸਕ੍ਰਾਈਬ ਕਰੋ। ਸ਼ੁਕਰੀਆ ਡਾਕਟਰ ਸਾਹਿਬ, ਬਹੁਤ ਧੰਨਵਾਦ ਤੁਹਾਡਾ।
ਬਹੁਤ ਧੰਨਵਾਦ ਜੀ, ਧੰਨਵਾਦ ਜੀ।